ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀ ਮੈਂ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਨ ਜਾ ਰਿਹਾ ਹੈਗਾ, ਇਹ ਲੱਖਾਂ ਰੁਪਏ ਦੀ ਇਨਫੋਰਮੇਸ਼ਨ ਆ। ਇਸ ਵੀਡੀਓ ਦਾ ਬਣਾਉਣ ਦਾ ਮਕਸਦ ਸਿਰਫ ਇਹੀ ਆ ਕਿ ਤੁਸੀਂ ਆਪਣਾ ਬਚਾਅ ਕਿਵੇਂ ਠੱਗ ਏਜੰਟਾਂ ਤੋਂ ਕਰ ਸਕਦੇ ਹੋ, ਕਿਵੇਂ ਤੁਸੀਂ ਆਪਣਾ 20 20 25 25 ਲੱਖ ਰੁਪਈਆ ਜਿਹੜਾ ਤੁਹਾਡੇ ਤੋਂ ਲੈਂਦੇ ਨੇ, ਉਹ ਤੁਸੀਂ ਬਚਾ ਸਕਦੇ ਹੋ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹ ਚੀਜ਼ਾਂ ਦੱਸੂੰਗਾ ਜਿਸ ਦੇ ਵਿੱਚ ਤੁਸੀਂ ਸਾਰਾ ਆਪਣਾ ਇਹ ਤਾਮ-ਜਾਮ ਜਿਹੜਾ ਵੀਜ਼ੇ ਦਾ ਆ, ਉਹ ਆਪ ਕਰ ਸਕਦੇ ਹੋ। ਤੁਸੀਂ ਦੇਖਿਆ ਹੋਣਾ, ਕੁਝ ਏਜੰਟ ਤਾਂ ਇਦਾਂ ਦੇ ਨੇ ਜਿਨ੍ਹਾਂ ਨੇ ਆਪ ਕਦੇ ਇੰਡੀਆ ਤੋਂ ਬਾਹਰ ਪੈਰ ਰੱਖ ਕੇ ਹੀ ਨਹੀਂ ਦੇਖਿਆ, ਫਿਰ ਵੀ ਉਹ ਇਮੀਗ੍ਰੇਸ਼ਨ ਦਾ ਜਿਹੜਾ ਇਹ ਬਿਜ਼ਨਸ ਆ ਉਹ ਕਰਦੇ ਨੇ ਤੇ ਤੁਸੀਂ ਲੱਖਾਂ ਛੱਡੋ, ਕਰੋੜਾਂ ਰੁਪਏ ਇੱਕ ਮਹੀਨੇ ਦਾ ਹੀ ਕਮਾਉਂਦੇ ਨੇ। ਇਹ ਕੰਮ ਤੁਸੀਂ ਵੀ ਕਰ ਸਕਦੇ ਹੋ। ਚਲੋ ਤੁਸੀਂ ਬਿਜ਼ਨਸ ਪਰਪਸ ਦੇ ਲਈ ਨਹੀਂ, ਐਟਲੀਸਟ ਤੁਸੀਂ ਆਪਣਾ ਵੀਜ਼ਾ ਤਾਂ ਜ਼ਰੂਰ ਅਪਲਾਈ ਕਰ ਸਕਦੇ ਹੋ। ਅਗਰ ਤੁਹਾਡੇ ਡਾਕੂਮੈਂਟ ਸਹੀ ਹੋਣ ਤੇ ਤੁਹਾਨੂੰ ਸੱਦਣ ਵਾਲੇ ਦੀ ਮਨਸ਼ਾ ਸਾਫ਼ ਹੋਵੇ ਤਾਂ ਤੁਹਾਡਾ ਵੀਜ਼ਾ ਕੋਈ ਵੀ ਰਿਫਿਊਜ਼ ਨਹੀਂ ਕਰ ਸਕਦਾ। ਅਗਰ ਰਿਫਿਊਜ਼ ਕਰ ਵੀ ਦੇਵੇ ਤਾਂ ਵੀਜ਼ਾ ਤਾਂ ਐਮਬੈਸੀ ਤੋਂ ਅੜ ਕੇ ਵੀ ਲਿਆ ਜਾਂਦਾ ਆ। ਬਸ ਤੁਹਾਡੇ ਕੋਲ ਪੂਰੇ ਡਾਕੂਮੈਂਟ ਹੋਣੇ ਚਾਹੀਦੇ ਹਨ। ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਹੈਗਾ, ਇਹ ਵੀਡੀਓ ਨੂੰ ਸਕਿਪ ਨਾ ਕਰਿਓ। ਅਗਰ ਤੁਹਾਨੂੰ ਇਹ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਵੀਡੀਓ ਨੂੰ ਪੂਰੀ ਦੇਖਿਓ ਇੱਕ ਵਾਰ। ਇਹ ਮੇਰਾ ਆਪਣਾ ਜ਼ਿੰਦਗੀ ਦਾ ਤਜਰਬਾ ਆ ਤੇ ਮੈਂ ਖੁਦ ਬਹੁਤ ਸਾਰੇ ਦੇਸ਼ ਘੁੰਮੇ ਨੇ ਤੇ ਦੇਖੇ ਨੇ ਤੇ ਸਾਰੇ ਜਿਹੜੀ ਜਿੰਨੀ ਵੀ ਫਾਈਲ ਵਰਕ ਆਪ ਕੀਤਾ ਆ ਤੇ ਮੈਂ 2018 ਤੋਂ ਇਸ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਕੰਮ ਕਰ ਰਿਹਾ ਹੈਗਾ ਆ। ਤੇ ਹੁਣ ਮੈਂ ਦੱਸਣ ਜਾ ਰਿਹਾ ਹੈਗਾ, ਜਿੱਦਾਂ ਤੁਸੀਂ ਕਿਸੇ ਵੀ ਵਿਜ਼ਿਟਰ ਵੀਜ਼ਾ ਨੂੰ ਅਪਲਾਈ ਕਰਦੇ ਹੋ ਤਾਂ ਉਹਦੇ ਵਿੱਚ ਕੋਈ ਜ਼ਿਆਦਾ ਡਾਕੂਮੈਂਟ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ। ਬਸ ਕੁਝ ਲੋਕ ਕੀ ਕਰਦੇ ਨੇ, ਬਿਨਾਂ ਮਤਲਬ ਤੋਂ ਪ੍ਰਾਪਰਟੀ ਦੀਆਂ ਫਰਦਾਂ ਹੋ ਗਈਆਂ, ਉਹਨਾਂ ਨੂੰ ਟਰਾਂਸਲੇਸ਼ਨ ਕਰਕੇ ਲਗਾ ਦਿੰਦੇ ਨੇ, ਕੋਈ ਕੋਈ ਫੋਟੋਆਂ ਲਗਾ ਦਿੰਦਾ, ਕੋਈ ਕੁਛ ਲਗਾ ਦਿੰਦਾ। ਅਗਰ ਤੁਸੀਂ ਬਹੁਤ ਜ਼ਿਆਦਾ ਡਾਕੂਮੈਂਟ ਵੀ ਲਗਾਉਂਦੇ ਹੋ, ਉਹ ਵੀਜ਼ਾ ਆਫੀਸਰ ਇੰਨਾ ਸਟੱਡੀ ਨਹੀਂ ਕਰ ਸਕਦਾ। ਮੈਨੂੰ ਨਹੀਂ ਲੱਗਦਾ ਕਿਸੇ ਇੱਕ ਪ੍ਰੋਫਾਈਲ ਦੇ ਉੱਤੇ ਉਹ 10 ਤੋਂ 15 ਮਿੰਟ ਤੋਂ ਜ਼ਿਆਦਾ ਸਮਾਂ ਲਗਾਉਂਦਾ ਹੋਏਗਾ। ਹੁਣ ਆਪਣੀਆਂ ਜਿਹੜੀਆਂ ਇੰਡੀਆ ਦੀਆਂ ਫਰਦਾਂ ਹੁੰਦੀਆਂ ਨੇ, ਉਹ 'ਤੇ ਖਸਰਾ ਨੰਬਰ, ਖਾਤਾ ਨੰਬਰ, ਤੁਹਾਨੂੰ ਕੀ ਲੱਗਦਾ ਉਹਨਾਂ ਨੂੰ ਇਹ ਚੀਜ਼ਾਂ ਸਭ ਸਮਝ ਆ ਜਾਣਗੀਆਂ? ਬਿਲਕੁਲ ਨਹੀਂ। ਇਹ ਤਾਂ ਆਪਣੇ ਜੋ ਪੰਜਾਬ ਦੇ ਵਿੱਚ ਪੰਜਾਬੀ ਬੋਲਦੇ ਹਨ ਉਹਨਾਂ ਨੂੰ ਵੀ ਸਮਝ ਨਹੀਂ ਆਉਂਦੀ ਤਾਂ ਗੋਰਿਆਂ ਨੂੰ ਕਿੱਥੋਂ ਸਮਝ ਆ ਜਾਣਗੀਆਂ। ਤੁਸੀਂ ਬਿਲਕੁਲ 4 ਤੋਂ 5 ਤਰ੍ਹਾਂ ਦੇ ਡਾਕੂਮੈਂਟ ਨੇ ਜਿਹੜੇ ਉਹ ਲਗਾ ਕੇ ਆਪਣਾ ਜਿਹੜਾ ਇਹ ਵੀਜ਼ਾ ਹਾਸਲ ਕਰ ਸਕਦੇ ਹੋ। ਪਹਿਲਾਂ ਮੈਂ ਤੁਹਾਨੂੰ ਇੱਕ ਐਕਸਪੀਰੀਅੰਸ ਦੱਸੂੰਗਾ। ਕੁਝ ਦਿਨ ਪਹਿਲਾਂ ਮੈਨੂੰ ਇੱਕ ਮੁੰਡਾ ਮੌਂਟਰੀਅਲ ਵਿਖੇ ਮਿਲਿਆ ਤੇ ਉਹ ਮੈਨੂੰ ਪੁੱਛ ਰਿਹਾ ਸੀਗਾ ਕਿ ਭਾਜੀ ਮੈਨੂੰ ਕੋਈ ਕੰਮ ਲਵਾ ਦਿਓ। ਮੈਂ ਗੁਰਦੁਆਰਾ ਸਾਹਿਬ ਗਿਆ ਸੀਗਾ। ਮੈਂ ਕਿਹਾ ਯਾਰ ਕੰਮ ਤਾਂ ਲਵਾ ਦਿੰਦਾ ਆ, ਤੇਰੇ ਕੋਲ ਵਰਕ ਪਰਮਿਟ ਹੈਗਾ ਆ? ਕਹਿੰਦਾ ਵਰਕ ਪਰਮਿਟ ਨਹੀਂ ਹੈਗਾ, ਮੈਂ ਤਾਂ ਵਿਜ਼ਿਟਰ ਵੀਜ਼ੇ ਤੇ ਆਇਆ, ਮੈਂ ਵੀ ਵਿਹਲਾ ਆ ਤੇ ਮੇਰੀ ਵਾਈਫ ਵੀ ਵਿਹਲੀ ਆ। ਪਿਛਲੇ 2 ਮਹੀਨੇ ਤੋਂ ਅਸੀਂ ਕੋਈ ਕੰਮ ਕਾਰ ਨਹੀਂ ਕੀਤਾ ਹੈਗਾ ਤੇ ਇੱਥੇ ਗੁਰਦੁਆਰਾ ਸਾਹਿਬ ਆ ਕੇ ਅਸੀਂ ਸਵੇਰੇ ਸ਼ਾਮ ਆ ਕੇ ਸੇਵਾ ਕਰਦੇ ਹਾਂ ਤੇ ਲੰਗਰ ਛਕ ਕੇ ਜਾਂਦੇ ਹਾਂ।
ਤੇ ਮੈਨੂੰ ਸੁਣ ਕੇ ਬੜਾ ਦੁੱਖ ਹੋਇਆ। ਤੇ ਜਦੋਂ ਮੈਂ ਉਸ ਨੂੰ ਪੁੱਛਿਆ, ਤੇਰਾ ਵੀਜ਼ਾ ਚੇਂਜ ਕਰਵਾ ਦਿੰਦੇ ਆ ਵਰਕ ਪਰਮਿਟ ਦੇ ਵਿੱਚ, ਤਾਂ ਉਹ ਕਹਿੰਦਾ, ਵੀਰੇ ਮੇਰੇ ਕੋਲ ਹੁਣ ਇੰਨੇ ਪੈਸੇ ਨਹੀਂ ਹੈਗੇ, ਮੈਂ ਇੰਡੀਆ ਤੋਂ ਇੱਥੇ 34 ਲੱਖ ਰੁਪਇਆ ਲਗਾ ਕੇ ਆਇਆ ਹੈਗਾ ਆ, ਜਿਹੜੇ ਟਿਕਟ ਦੇ ਪੈਸੇ ਨੇ ਉਹ ਅਲੱਗ ਤੋਂ। 35 ਲੱਖ ਰੁਪਇਆ ਏਜੰਟ ਨੇ ਮੰਗਿਆ ਸੀ, ਉਹ 34 ਲੱਖ ਲਗਾ ਕੇ ਕੈਨੇਡਾ ਦੇ ਵਿੱਚ ਸਿਰਫ ਇੱਕ ਵਿਜ਼ਿਟਰ ਵੀਜ਼ਾ ਲਗਾ ਕੇ ਆਇਆ। ਤੇ ਜਦੋਂ ਉਹ ਕੈਨੇਡਾ ਦੇ ਵਿੱਚ ਆਇਆ, ਫਿਰ ਵੀ ਉਸ ਨੂੰ ਏਅਰਪੋਰਟ ਤੋਂ ਬਾਹਰ ਨਹੀਂ ਆਉਣ ਦਿੱਤਾ ਗਿਆ। ਏਅਰਪੋਰਟ ਤੋਂ ਬਾਹਰ ਨਾ ਆਉਣ ਦਾ ਕਾਰਨ ਇਹ ਸੀਗਾ ਕਿ ਉਸ ਦੇ ਕੋਲ ਪੂਰੀ ਇਨਫੋਰਮੇਸ਼ਨ ਨਹੀਂ ਸੀਗੀ। ਤਾਂ ਉਸਨੇ ਏਅਰਪੋਰਟ ਤੇ ਹੀ ਮੌਕੇ ਤੇ ਉਹਨੂੰ ਸਿਰਫ ਦੋ ਆਪਸ਼ਨ ਦਿੱਤੀਆਂ ਕਿ ਜੇ ਤਾਂ ਤੂੰ ਇੱਥੇ ਰਹਿਣਾ ਆ ਤਾਂ ਤੈਨੂੰ ਰਿਫਿਊਜੀ ਕਲੇਮ ਅਪਲਾਈ ਕਰਨਾ ਪੈਣਾ ਆ, ਨਹੀਂ ਅਸੀਂ ਤੈਨੂੰ ਡਿਪੋਰਟ ਕਰ ਦੇਵਾਂਗੇ। ਹੁਣ ਉਸਨੇ ਜਦੋਂ ਆਪਣੇ ਏਜੰਟ ਨਾਲ ਗੱਲ ਕੀਤੀ, ਉਹ ਕਹਿੰਦਾ ਮੈਂ ਤੈਨੂੰ ਕੋਈ ਵੀ ਪੈਸੇ ਰਿਫੰਡ ਨਹੀਂ ਕਰ ਸਕਦਾ। ਤਾਂ ਉਸ ਦੇ ਕੋਲ ਹੋਰ ਕੋਈ ਆਪਸ਼ਨ ਨਹੀਂ ਸੀ, ਤਾਂ ਉਸਨੇ ਆਪਣਾ ਜਿਹੜਾ ਰਿਫਿਊਜੀ ਕਲੇਮ ਸੀ ਉਹੀ ਅਪਲਾਈ ਕਰ ਦਿੱਤਾ ਆ। ਤੇ ਹਾਲੇ ਉਸ ਦਾ ਵਰਕ ਪਰਮਿਟ ਉਸ ਨੂੰ ਰਿਸੀਵ ਨਹੀਂ ਸੀ ਹੋਇਆ, ਉਸ ਨੂੰ ਆਈਡੀ ਜ਼ਰੂਰ ਦਿੱਤੀ ਗਈ ਸੀ ਤੇ ਮੈਂ ਉਸ ਨੂੰ ਬਾਅਦ ਵਿੱਚ ਕੰਮ ਤੇ ਲਗਵਾ ਵੀ ਦਿੱਤਾ ਜਦੋਂ ਉਸ ਦਾ ਵਰਕ ਪਰਮਿਟ ਆ ਗਿਆ ਸੀ। ਪਰ ਹੁਣ ਅੱਗੇ ਉਸ ਦਾ ਕੇਸ ਪਾਸ ਹੋਣਾ ਆ ਨਹੀਂ ਹੋਣਾ ਆ, ਉਹ ਰੱਬ ਜਾਣਦਾ ਆ। ਉਹਨੂੰ ਇਹ ਵੀ ਨਹੀਂ ਪਤਾ ਕਿ ਹੁਣ ਜਿਹੜਾ ਉਹਨੇ ਲਾਇਰ ਹਾਇਰ ਕੀਤਾ ਆ, ਉਹਨੇ ਉਹਦੀ ਕੀ ਸਟੋਰੀ ਬਣਾਈ ਆ। ਤੇ ਵੈਸੇ ਵੀ ਤੁਹਾਨੂੰ ਪਤਾ ਹੀ ਆ ਕੈਨੇਡਾ ਹੁਣ ਕਿੰਨਾ ਸਟ੍ਰਿਕਟ ਚੱਲ ਰਿਹਾ ਹੈਗਾ ਆ। ਤੇ ਅੱਜ ਦੀ ਡੇਟ ਦੇ ਵਿੱਚ ਜਿਹੜਾ ਰਿਫਿਊਜੀ ਕਲੇਮ ਆ ਉਹ ਬਹੁਤ ਹੀ ਘੱਟ ਲੋਕਾਂ ਦਾ ਪਾਸ ਹੁੰਦਾ ਆ। ਤੇ ਉਸ ਤੋਂ ਬਾਅਦ ਮੈਂ ਸੋਚਿਆ ਕਿ ਇਹ ਮੈਂ ਵੀਡੀਓ ਬਣਾਵਾਂ ਤੇ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਾਂ ਕਿ ਉਹ ਕੁਛ ਕੁ ਕਿਹੜੇ ਡਾਕੂਮੈਂਟ ਨੇ ਜਿਹੜੇ ਲਗਾ ਕੇ ਤੁਸੀਂ ਆਪਣੀ ਫਾਈਲਿੰਗ ਸਾਰਾ ਕੁਝ ਆਪ ਹੀ ਕਰ ਸਕਦੇ ਹੋ। ਅੱਗੇ ਤੋਂ ਅਗਰ ਤੁਹਾਡਾ ਏਜੰਟ ਤੁਹਾਨੂੰ ਕੋਈ ਬੇਵਕੂਫ ਵੀ ਬਣਾਵੇ, 50 ਲੱਖ ਜਾਂ ਲੱਖ ਰੁਪਇਆ ਤੁਹਾਡੇ ਡਾਕੂਮੈਂਟ ਤਿਆਰ ਕਰਨ ਦੇ ਮੰਗੇ, ਤਾਂ ਉਹ ਤੁਸੀਂ ਉਹਨੂੰ ਆਪ ਹੀ ਰੈਡੀ ਕਰਕੇ ਦੇ ਸਕਦੇ ਹੋ ਅਗਰ ਤੁਸੀਂ ਫਾਈਲ ਕਿਸੇ ਕੋਲੋਂ ਲਗਵਾਉਣੀ ਵੀ ਆ ਤਾਂ। ਤਾਂ ਸਭ ਤੋਂ ਪਹਿਲੇ ਨੰਬਰ ਤੇ ਅਗਰ ਤੁਸੀਂ ਜੌਬ ਕਰਦੇ ਹੋ ਤਾਂ ਤੁਹਾਡੀ ਸੈਲਰੀ ਕਿੰਨੀ ਹੋਣੀ ਚਾਹੀਦੀ ਹੈ। ਹੁਣ ਆਪਾਂ ਪੰਜਾਬ ਦੀ ਗੱਲ ਕਰੀਏ, ਮੈਂ ਦੇਖਿਆ ਨਾਰਮਲ ਜਿਹੜਾ ਨੌਜਵਾਨ ਵਰਗ ਹੈ ਉਹਨਾਂ ਦੀ ਜਿਹੜੀ ਸੈਲਰੀ ਹੈ, ਚਾਹੇ ਉਹ ਗ੍ਰੈਜੂਏਟ ਹੈ, ਅਗਰ ਕੋਈ ਪ੍ਰਾਈਵੇਟ ਜੌਬ ਕਰਦਾ ਹੈ, ਉਸਦੀ ਸੈਲਰੀ ਬੜੀ ਮੁਸ਼ਕਿਲ ਨਾਲ 15 ਤੋਂ 20 ਹਜ਼ਾਰ ਹੈ, ਜਿਹੜੀ ਕਿ ਕੈਨੇਡਾ ਦੀ ਮਾਤਰ $300 ਬਣਦੀ ਹੈ, ਜਿਹੜੀ ਕਿ ਇਨਫ ਨਹੀਂ ਹੈ। ਤੁਸੀਂ ਇੰਨੀ ਘੱਟ ਸੈਲਰੀ ਦੇ ਵਿੱਚ ਕੈਨੇਡਾ ਦਾ ਵੀਜ਼ਾ ਹਾਸਿਲ ਨਹੀਂ ਕਰ ਸਕਦੇ। ਅਗਰ ਤੁਹਾਡਾ ਕੋਈ ਬਲੱਡ ਰਿਲੇਸ਼ਨ ਆ, ਤੁਹਾਡਾ ਸਪਾਂਸਰ ਬਹੁਤ ਸਟਰੋਂਗ ਆ, ਤਾਂ ਚਾਂਸਸ ਹਨ, ਅਦਰਵਾਈਜ਼ ਇਹ ਤੁਸੀਂ ਇੱਕ ਯੰਗ ਬੱਚੇ ਲਈ ਇਹ ਬਹੁਤ ਮੁਸ਼ਕਿਲ ਹੋ ਜਾਂਦਾ ਹੈ ਵੀਜ਼ਾ ਹਾਸਲ ਕਰਨਾ।
ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਇੰਨੀ ਘੱਟ ਸੈਲਰੀ ਦੇ ਨਾਲ ਕਦੇ ਵਿਦੇਸ਼ ਜਾ ਹੀ ਨਹੀਂ ਸਕਦੇ। ਤੁਸੀਂ 20,000 ਸੈਲਰੀ ਦੇ ਨਾਲ ਵੀ ਬਾਹਰ ਜਾ ਸਕਦੇ ਹੋ, ਪਰ ਤੁਸੀਂ ਜੌਬ ਦੇ ਨਾਲ ਕੋਈ ਨਾ ਕੋਈ ਬਿਜ਼ਨਸ ਇਨਕਮ ਜ਼ਰੂਰ ਸ਼ੋਅ ਕਰ ਦਿਆ ਕਰੋ ਜਦੋਂ ਵੀ ਆਪਣਾ ਤੁਸੀਂ ਟੈਕਸ ਫਾਈਲ ਕਰਦੇ ਹੋ। ਮੇਕ ਸ਼ੋਰ ਜਦੋਂ ਤੁਸੀਂ ਆਪਣਾ ਟੈਕਸ ਫਾਈਲ ਕਰਦੇ ਹੋ ਤਾਂ ਤੁਹਾਡੀ ਅਰਨਿੰਗ ਉਸ ਦੇ ਨਾਲ ਟੈਲੀ ਹੋਣੀ ਚਾਹੀਦੀ ਹੈ। ਤੇ ਕਦੇ ਵੀ ਆਪਣੀ ਜਿਹੜੀ ਸੈਲਰੀ ਆ ਉਹਨੂੰ ਕੈਸ਼ ਦੇ ਵਿੱਚ ਜਾਂ ਕੈਸ਼ ਵਾਊਚਰ ਦੇ ਨਾਲ ਨਾ ਲਿਆ ਕਰੋ। ਅਗਰ ਤੁਹਾਨੂੰ ਕੋਈ ਵੀ ਤੁਹਾਡਾ ਜਿਹੜਾ ਬੌਸ ਆ ਉਹ ਸੈਲਰੀ ਕੈਸ਼ ਦਿੰਦਾ ਵੀ ਆ, ਤਾਂ ਤੁਸੀਂ ਉਸ ਨੂੰ ਕਹਿ ਕੇ ਉਹ ਸੈਲਰੀ ਨੂੰ ਅਕਾਊਂਟ ਦੇ ਵਿੱਚ ਹੀ ਪਵਾਇਆ ਕਰੋ, ਕਿਉਂਕਿ ਤੁਹਾਡੀ ਜਿਹੜੀ ਸਭ ਤੋਂ ਜਿਹੜੀ ਮੇਨ ਇੰਪੋਰਟੈਂਸ ਆ ਉਹ ਅਕਾਊਂਟ ਦੀ ਹੀ ਹੁੰਦੀ ਆ ਕਿ ਜਿਹੜੀ ਸੈਲਰੀ ਹੈ ਉਹ ਤੁਹਾਡੇ ਅਕਾਊਂਟ ਦੇ ਵਿੱਚ ਆਂਦੀ ਹੈ। ਉਸ ਦੇ ਨਾਲ ਇੱਕ ਕਨਫਰਮੇਸ਼ਨ ਹੋ ਜਾਂਦੀ ਹੈ ਕਿ ਤੁਸੀਂ ਕਿਸ ਲਈ ਕੰਮ ਕਰਦੇ ਹੋ। ਤੇ ਜਦੋਂ ਵੀ ਤੁਸੀਂ ਜੌਬ ਕਰਦੇ ਹੋ, ਪਹਿਲੇ ਨੰਬਰ ਤੇ ਤੁਸੀਂ ਸੈਲਰੀ ਆਪਣੀ ਅਕਾਊਂਟ ਦੇ ਵਿੱਚ ਪਵਾਉਣੀ ਹੈ। ਦੂਸਰੀ ਚੀਜ਼, ਉਸ ਦੇ ਕੋਲੋਂ ਜੌਬ ਕਨਫਰਮੇਸ਼ਨ ਲੈਟਰ ਜ਼ਰੂਰ ਲੈਣੀ ਹੈ, ਜਿਹੜੇ ਕਿ 70% ਜਿਹੜਾ ਨੌਜਵਾਨ ਆ ਉਹ ਲੈਂਦਾ ਹੀ ਨਹੀਂ। ਤੁਸੀਂ ਆਪਣੀ ਜਿਹੜੀ ਜੌਬ ਕਨਫਰਮੇਸ਼ਨ ਆ ਉਹ ਜ਼ਰੂਰ ਲੈਣੀ ਆ। ਤੇ ਜਦੋਂ ਵੀ ਤੁਸੀਂ ਆਪਣਾ ਵੀਜ਼ਾ ਅਪਲਾਈ ਕਰਨਾ ਆ, ਤੁਸੀਂ ਇੱਕ NOC ਜ਼ਰੂਰ ਲੈਣੀ ਆ। NOC ਦੀ ਇੱਕ ਬਹੁਤ ਇੰਪੋਰਟੈਂਸ ਹੁੰਦੀ ਹੈ ਇੱਕ ਵੀਜ਼ਾ ਹਾਸਲ ਕਰਨ ਦੇ ਵਿੱਚ। NOC ਦਾ ਫੁੱਲ ਫਾਰਮ ਹੁੰਦੀ ਹੈ ਨੋ ਆਬਜੈਕਸ਼ਨ ਸਰਟੀਫਿਕੇਟ। ਉਸ ਦੇ ਵਿੱਚ ਤੁਸੀਂ ਲਗਾਉਂਦੇ ਹੋ ਕਿ ਤੁਸੀਂ ਦੱਸਦੇ ਹੋ ਇਮੀਗ੍ਰੇਸ਼ਨ ਆਫੀਸਰ ਨੂੰ ਕਿ ਮੇਰਾ ਨਾਮ ਇਹ ਇਹ ਹੈ, ਇਹ ਮੇਰਾ ਕੰਪਨੀ ਦਾ EMPLOYEE card ਹੈ, ਤੇ ਉਸ ਨੂੰ ਲੈਟਰ ਹੈੱਡ ਤੇ ਤੁਸੀਂ ਲੈਣਾ ਹੈ, ਇਹ ਮੇਰਾ EMPLOYEE number ਹੈ, ਕਿ ਮੈਂ ਇਸ ਕੰਟਰੀ ਦੇ ਵਿੱਚ ਆਪਣਾ ਵੀਜ਼ਾ ਅਪਲਾਈ ਕਰਨਾ ਚਾਹੁੰਦਾ ਹਾਂ ਤੇ ਮੇਰੀ ਕੰਪਨੀ ਨੂੰ ਇੱਥੇ ਵਿਜ਼ਿਟ ਕਰਨ ਦੇ ਵਿੱਚ ਜਾਂ 15 ਦਿਨ ਜਾਂ 20 ਦਿਨ ਲਈ ਕੋਈ ਇਤਰਾਜ਼ ਨਹੀਂ। ਉਹ ਤੁਸੀਂ ਸਭ ਤੋਂ ਪਹਿਲਾਂ ਜ਼ਰੂਰ ਲਗਾਉਣੀ ਹੈ। ਉਸ ਤੋਂ ਬਾਅਦ ਤੁਸੀਂ ਜਦੋਂ ਵੀ ਆਪਣਾ ਵੀਜ਼ਾ ਅਪਲਾਈ ਕਰਨਾ ਹੈ, ਦੂਜੀ ਇੰਪੋਰਟੈਂਸ ਆ ਜਾਂਦੀ ਹੈ ਤੁਹਾਡੀ ਇਨਕਮ ਟੈਕਸ ਰਿਟਰਨ ਦੀ। ਕੋਸ਼ਿਸ਼ ਕਰਿਆ ਕਰੋ ਜਿਹੜੀ ਆਪਣੀ ਇਨਕਮ ਹੈ ਉਹ ਥੋੜ੍ਹੀ ਵਧੀਆ ਹੀ ਰੱਖਿਆ ਕਰੋ। ਮੈਂ ਇੰਡੀਆ ਦੇ ਵਿੱਚ ਇੱਦਾਂ ਦੇ ਵੀ ਲੋਕ ਦੇਖੇ ਨੇ ਜਿਨ੍ਹਾਂ ਦੀਆਂ ਮਿੱਲਾਂ ਚੱਲਦੀਆਂ ਨੇ, ਪਰ ਜਿਹੜਾ ਉਹਨਾਂ ਦੀ ਟੈਕਸ ਫਾਈਲਿੰਗ ਹੈ ਉਹ ਨਿਲ ਦੀ ਹੁੰਦੀ ਹੈ, ਕਿਉਂਕਿ ਉਹ ਸਾਰੇ ਟ੍ਰਾਂਜੈਕਸ਼ਨ ਜ਼ਿਆਦਾਤਰ ਕੈਸ਼ 'ਚ ਕਰਦੇ ਹਨ ਤੇ ਉਹਨਾਂ ਦੇ ਵੀ ਵੀਜ਼ੇ ਨਹੀਂ ਲੱਗਦੇ। ਉੱਦਾਂ ਭਾਵੇਂ ਨੀਚੇ 40 ਲੱਖ ਦੀ ਫੋਰਚੂਨਰ ਗੱਡੀ ਹੁੰਦੀ ਹੈ, ਪਰ ਉਹਨਾਂ ਦੀ ਜਿਹੜੀ ਇਨਕਮ ਹੈ ਉਹ 5 ਲੱਖ 6 ਲੱਖ ਤੋਂ ਵੀ ਥੱਲੇ ਦਿਖਾਈ ਜਾਂਦੀ ਹੈ। ਹੁਣ ਤਾਂ ਇੰਡੀਅਨ ਗਵਰਨਮੈਂਟ ਨੇ 7 ਲੱਖ ਤੋਂ ਥੱਲੇ ਦਾ ਟੈਕਸ ਹੀ ਮਾਫ ਕਰ ਦਿੱਤਾ ਆ। ਸੋ ਤੁਸੀਂ ਆਪਣੀ 7 ਲੱਖ ਤੱਕ ਜਿਹੜੀ ਰਿਟਰਨ ਆ ਉਹ ਕੋਸ਼ਿਸ਼ ਕਰਿਆ ਕਰੋ ਜ਼ਰੂਰ ਭਰਿਆ ਕਰੋ ਤੇ ਹਰ ਸਾਲ ਭਰਿਆ ਕਰੋ। ਇਸ ਦਾ ਇੱਕ ਬਹੁਤ ਇੰਪੋਰਟੈਂਟ ਰੋਲ ਹੁੰਦਾ ਹੈ। ਇਮੀਗ੍ਰੇਸ਼ਨ ਆਫੀਸਰ ਨੂੰ ਪਤਾ ਚੱਲ ਜਾਂਦਾ ਹੈ ਕਿ ਇਹ ਆਪਣੇ ਦੇਸ਼ ਦੇ ਵਿੱਚ ਇੱਕ ਟੈਕਸ ਫਾਈਲ ਕਰਦਾ ਹੈ ਤੇ ਇਸ ਦੀ ਜਿਹੜੀ ਜੌਬ ਹੈ ਸਿਕਿਉਰ ਹੈ ਤੇ ਇਸ ਨੇ ਵਾਪਸ ਆਉਣਾ ਹੀ ਆਉਣਾ ਹੈ। ਵੀਜ਼ਾ ਆਫੀਸਰ ਨੂੰ ਇੱਕ ਇੱਕ ਪਰਪਸ ਚਾਹੀਦਾ ਹੁੰਦਾ ਹੈ ਕਿ ਤੁਸੀਂ ਵਾਪਸ ਜ਼ਰੂਰ ਆਉਣਾ ਹੈ, ਕਿ ਤੁਹਾਡੇ ਕੋਲ ਇੱਕ ਸਿਕਿਉਰ ਜੌਬ ਹੈ ਜਾਂ ਬਿਜ਼ਨਸ ਹੈ, ਤਾਂ ਇਸ ਨੂੰ ਵਾਪਸ ਆ ਕੇ ਤੁਸੀਂ ਜੁਆਇਨ ਕਰਨਾ ਹੈ। ਦੂਜੀ ਫਿਰ ਅਗਰ ਤੁਸੀਂ ਬਿਜ਼ਨਸ ਕਰਦੇ ਹੋ ਅੱਜ ਕੱਲ੍ਹ ਹਰ ਇੱਕ ਦਾ ਕੋਈ ਨਾ ਕੋਈ ਛੋਟਾ ਮੋਟਾ ਬਿਜ਼ਨਸ ਜ਼ਰੂਰ ਹੈ ਤੇ ਹੁਣ ਕੀ ਇੱਕ ਨਵਾਂ ਟ੍ਰੈਂਡ ਚੱਲ ਪਿਆ ਹੈਗਾ। ਹਰ ਕੋਈ ਕੀ ਕਰਦਾ ਹੈ, ਆਪਣਾ ਜਿਹੜਾ ਬਿਜ਼ਨਸ ਆ ਉਹ ਰਜਿਸਟਰਡ ਕਰ ਲੈਂਦਾ ਹੈ, MSME ਜਾਂ ਉਦਯਮ ਆਧਾਰ ਸਰਟੀਫਿਕੇਟ ਬਣਾ ਲੈਂਦਾ ਹੈ, ਜਿਹੜਾ ਕਿ ਤੁਸੀਂ ਘਰੇ ਬਹਿ ਕੇ ਵੀ ਅਪਲਾਈ ਕਰ ਸਕਦੇ ਹੋ, ਪਰ ਉਹਨਾਂ ਦਾ ਫਿਜ਼ੀਕਲ ਕੋਈ ਵੀ ਕਾਰੋਬਾਰ ਨਹੀਂ ਹੁੰਦਾ। ਉਦਯਮ ਆਧਾਰ ਤੁਹਾਡਾ ਕੋਈ ਏਡੀ ਖਾਸ ਮਦਦ ਵੀਜ਼ਾ ਲੈਣ ਦੇ ਵਿੱਚ ਨਹੀਂ ਕਰਦਾ, ਕਿਉਂਕਿ ਇਹ ਹਰ ਕੋਈ ਰਜਿਸਟਰਡ ਕਰ ਲੈਂਦਾ ਹੈ। ਹੁਣ ਕੁਝ ਲੋਕ ਸਾਡੇ ਆਫਿਸ ਦੇ ਵਿੱਚ ਵਿਜ਼ਿਟ ਕਰਦੇ ਨੇ, ਕਹਿੰਦੇ ਹਨ ਅਸੀਂ ਤੁਹਾਨੂੰ ਲੈਟਰ ਹੈਡ ਜਾਂ ਵਿਜ਼ਿਟਿੰਗ ਕਾਰਡ ਪ੍ਰੋਵਾਈਡ ਕਰ ਦਾਂਗੇ। ਲੈਟਰ ਹੈਡ ਤੇ ਵਿਜ਼ਿਟਿੰਗ ਕਾਰਡ ਤਾਂ ਹਰ ਕੋਈ ਬਣਾ ਸਕਦਾ ਹੈ, ਪਰ ਤੁਹਾਡਾ ਕੋਈ ਜ਼ਰੂਰ ਗਵਰਨਮੈਂਟ ਪ੍ਰੂਫ ਹੋਣਾ ਚਾਹੀਦਾ ਹੈ ਕਿ ਤੁਸੀਂ ਐਕਚੁਅਲ ਦੇ ਵਿੱਚ ਉਹ ਬਿਜ਼ਨਸ ਨੂੰ ਚਲਾਉਂਦੇ ਹੋ। ਇਹਦਾ ਮਤਲਬ ਇਹ ਵੀ ਨਹੀਂ ਕਿ ਅਗਰ ਤੁਸੀਂ ਬਿਜ਼ਨਸ ਨੂੰ ਰਜਿਸਟਰਡ ਕਰ ਲਿਆ, ਉਦਯਮ ਆਧਾਰ ਬਣਾ ਲਿਆ, ਕਿ ਤੁਹਾਡੇ ਕੋਲ ਗਵਰਨਮੈਂਟ ਰਜਿਸਟਰਡ ਪੇਪਰ ਹੈ, ਪਰ ਤੁਹਾਡਾ ਫਿਜ਼ੀਕਲ ਹੀ ਕੋਈ ਵੀ ਡਾਕੂਮੈਂਟ ਐਗਜ਼ਿਸਟ ਕਰਦਾ ਹੀ ਨਹੀਂ। ਜਿਹੜਾ ਤੁਹਾਡਾ ਆਫਿਸ ਹੈ, ਚਾਹੇ ਇੱਕ ਦੁਕਾਨ ਵੀ ਹੋਵੇ, ਉੱਥੇ ਪ੍ਰੋਪਰ ਬੋਰਡ ਲੱਗਿਆ ਹੋਣਾ ਚਾਹੀਦਾ ਹੈ ਤੇ ਤੁਸੀਂ ਉਸ ਨੂੰ ਗੂਗਲ ਤੇ ਮੈਪਿੰਗ ਉਸ ਦੀ ਜ਼ਰੂਰ ਕਰਨੀ ਹੈ। ਉਸ ਦੇ ਨਾਲ ਕੀ ਹੈ, ਤੁਸੀਂ ਜਦੋਂ ਵੀ ਆਪਣਾ ਵੀਜ਼ਾ ਅਪਲਾਈ ਕਰਦੇ ਹੋ, ਉਸ ਦੀ ਫੋਟੋਗ੍ਰਾਫ ਤੇ ਗੂਗਲ ਮੈਪ ਦਾ ਜਿਹੜਾ ਲਿੰਕ ਹੈ ਉਹ ਆਪਣੀ ਕਵਰਿੰਗ ਲੈਟਰ ਦੇ ਵਿੱਚ ਜ਼ਰੂਰ ਮੈਂਸ਼ਨ ਕਰਨਾ ਹੈ। ਤੇ ਜਿਹੜੇ ਕਹਿੰਦੇ ਹਨ ਸਾਡੇ ਕੋਲ ਵਿਜ਼ਿਟਿੰਗ ਕਾਰਡ ਹੈ ਜਾਂ ਲੈਟਰ ਹੈਡ ਹੈ, ਉਹ ਕਦੇ ਵੀ ਵਰਕ ਨਹੀਂ ਕਰਦੇ, ਕਿਉਂਕਿ ਇਹ ਹਰ ਕੋਈ ਬਣਾ ਸਕਦਾ ਹੈ। ਸੋ ਆਪਣੀ ਕੰਪਨੀ ਜ਼ਰੂਰ ਰਜਿਸਟਰਡ ਕਰਿਆ ਕਰੋ, ਚਾਹੇ ਇੱਕ ਛੋਟੀ ਜਿਹੀ ਤੁਹਾਡੀ ਦੁਕਾਨ ਜਾਂ ਇੱਕ ਕੈਬਨ ਵੀ ਹੋਵੇ, ਉਸ ਦੀ ਗੂਗਲ ਮੈਪਿੰਗ ਕਰਨੀ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਤੁਹਾਨੂੰ ਪ੍ਰੋਪਰ ਗਲੋਬਲ ਤੋਂ ਕਿਤੋਂ ਵੀ ਦੇਖਿਆ ਜਾ ਸਕਦਾ ਹੈ, ਜਿਸ ਦੇ ਨਾਲ ਤੁਹਾਡੇ ਵੀਜ਼ਾ ਦੇ ਜਿਹੜੇ ਚਾਂਸਸ ਨੇ ਉਹ ਬਹੁਤ ਵੱਧ ਜਾਂਦੇ ਨੇ। ਫਿਰ ਬਿਜ਼ਨਸਮੈਨ, ਮੈਂ ਹੁਣ ਬਹੁਤ ਬਿਜ਼ਨਸਮੈਨ ਦੇਖੇ ਨੇ ਜਿਹੜੇ ਬਿਜ਼ਨਸ ਤਾਂ ਕਈ ਸਾਲ ਤੋਂ ਕਰਦੇ ਨੇ, ਬਟ ਉਹਨਾਂ ਦੇ ਕੋਲ ਕੋਈ ਕਰੰਟ ਅਕਾਊਂਟ ਹੀ ਨਹੀਂ ਹੈ। ਕਰੰਟ ਅਕਾਊਂਟ ਦੀ ਤਾਂ ਇੰਨੀ ਕੁ ਜ਼ਿਆਦਾ ਇੰਪੋਰਟੈਂਸ ਹੈ ਕੋਈ ਵੀ ਕੰਟਰੀ ਦਾ ਵੀਜ਼ਾ ਲੈਣ ਲਈ। ਹੁਣ ਕੁਝ ਲੋਕਾਂ ਕੋਲ ਕਰੰਟ ਅਕਾਊਂਟ ਹੈ, ਪਰ ਉਹਨਾਂ ਦੇ ਕਰੰਟ ਅਕਾਊਂਟ ਦੇ ਵਿੱਚ ਉਹ ਸਾਨੂੰ ਪੁੱਛਦੇ ਨੇ ਕਿ ਬੈਲੈਂਸ ਕਿੰਨਾ ਚਾਹੀਦਾ ਹੈ। ਕਰੰਟ ਅਕਾਊਂਟ ਦਾ ਮਤਲਬ ਹੀ ਇੱਕ ਚਾਲੂ ਖਾਤਾ ਹੁੰਦਾ ਹੈ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਉਸ ਦੇ ਵਿੱਚ ਹੀ ਪੈਸੇ ਰੱਖਣੇ ਨੇ। ਪੈਸੇ ਤੁਸੀਂ ਆਪਣੇ ਸੇਵਿੰਗ ਅਕਾਊਂਟ ਦੇ ਵਿੱਚ ਵੀ ਰੱਖ ਸਕਦੇ ਹੋ, ਪਰ ਕਰੰਟ ਅਕਾਊਂਟ ਜਦੋਂ ਤੁਸੀਂ ਆਪਣਾ ਵੀਜ਼ਾ ਆਫੀਸਰ ਨੂੰ ਦਿੰਦੇ ਹੋ, ਉਸ ਦੀ ਡਿਟੇਲ ਸਟੇਟਮੈਂਟ ਕੱਢ ਕੇ ਦਿੰਦੇ ਹੋ, ਉਹ ਉਸ ਦੇ ਵਿੱਚ ਦੇਖਦਾ ਹੈ ਕਿ ਤੁਸੀਂ ਐਕਚੁਅਲ ਦੇ ਵਿੱਚ ਬਿਜ਼ਨਸ ਰਨ ਕਰ ਵੀ ਰਹੇ ਹੋ, ਤੁਸੀਂ ਆਪਣੇ ਸਟਾਫ ਨੂੰ ਸੈਲਰੀ ਦੇ ਰਹੇ ਹੋ, ਤੁਸੀਂ ਆਪਣੇ ਜੋ ਵੀ ਗੈਸ ਬਿਜਲੀ ਦਾ ਬਿੱਲ ਹੈ, ਯੂਟਿਲਿਟੀ, ਜੋ ਵੀ ਆਫਿਸ ਦੀ ਸਟੇਸ਼ਨਰੀ ਹੈ, ਉਹ ਕਿੱਦਾਂ ਖਰਚਾ ਕਰਦੇ ਹੋ ਤੁਸੀਂ ਉਹ ਕਾਰਡ ਦੇ ਵਿੱਚ, ਉਹ ਤੁਹਾਡੇ ਬੈਂਕ ਸਟੇਟਮੈਂਟ ਦੇ ਵਿੱਚ ਉਹ ਜਿਹੜੀ ਟ੍ਰਾਂਜੈਕਸ਼ਨ ਹੈ ਉਹ ਜ਼ਰੂਰ ਦਿਖਦਾ ਹੈ। ਚਾਹੇ ਉਸ ਦੇ ਵਿੱਚ ਬੈਲੈਂਸ 20,000 30,000 ਹੀ ਹੋਵੇ, ਬਟ ਉਹ ਰਨਿੰਗ ਦੇ ਵਿੱਚ ਹੋਵੇ। ਉਸ ਦੇ ਨਾਲ ਤੁਹਾਡਾ ਜਿਹੜਾ ਬਿਜ਼ਨਸ ਆ ਉਹ ਐਕਚੁਅਲ ਦੇ ਵਿੱਚ ਮੰਨਿਆ ਜਾਂਦਾ ਹੈ।
ਹੁਣ ਕੁਝ ਏਜੰਟ ਨੇ ਬਹੁਤ ਵੱਡੇ ਬ੍ਰਾਂਡ ਬਣ ਚੁੱਕੇ ਨੇ। ਅਗਰ ਕੋਈ ਵੀ ਬੰਦਾ ਜੌਬ ਜਾਂ ਨਹੀਂ ਕਰਦਾ, ਉਹਨਾਂ ਕੋਲ ਗਲਤੀ ਨਾਲ ਉਹਨਾਂ ਦੇ ਆਫਿਸ ਵਿੱਚ ਚਲੇ ਜਾਂਦਾ ਹੈ, ਬੰਦਾ ਕਹਿੰਦਾ ਹੈ ਬਸ ਮੈਨੂੰ ਵੀਜ਼ਾ ਚਾਹੀਦਾ ਹੈ, ਜਿੱਦਾਂ ਮਰਜ਼ੀ ਲੈ ਕੇ ਦੇ ਲਓ। ਉਹ ਕੀ ਕਰਦੇ ਹਨ, ਤੁਹਾਡੀ ਇੱਕ ਤਾਂ ITR 4 ਭਰ ਦਿੰਦੇ ਨੇ। ITR 4 ਜਿੱਦਾਂ ਬਿਜ਼ਨਸਮੈਨ ਦੀ ਹੁੰਦੀ ਹੈ, ITR 1 ਹੁੰਦੀ ਹੈ ਜੌਬ ਵਾਲੇ ਦੀ। ਹੁਣ ITR 4 ਭਰ ਕੇ ਉਹ ਤੁਹਾਡੇ ਲੈਟਰ ਹੈਡ, ਵਿਜ਼ਿਟਿੰਗ ਕਾਰਡ ਤੇ ਉਦਮ ਆਧਾਰ ਰਜਿਸਟਰਡ ਕਰਕੇ ਤਾਂ ਲਗਾ ਦਿੰਦੇ ਨੇ, ਪਰ ਵੀਜ਼ਾ ਉਹਨਾਂ ਦਾ ਫਿਰ ਵੀ ਰਿਜੈਕਟ ਹੋ ਜਾਂਦਾ ਹੈ। ਉਸ ਦਾ ਕਾਰਨ ਇਹ ਹੁੰਦਾ ਹੈ, ਜਿਹੜਾ ਵੀ ਬੰਦਾ ਬਿਜ਼ਨਸ ਕਰਦਾ ਹੈ ਉਹ ਹਰੇਕ ਸਾਲ ਪ੍ਰੋਫਿਟ ਐਂਡ ਲਾਸ the audit ਜ਼ਰੂਰ ਕਰਦਾ ਹੈ, ਯਾਨੀ ਕਿ ਇੱਕ ਬੈਲੈਂਸ ਸ਼ੀਟ ਜ਼ਰੂਰ ਬਣਾਉਂਦਾ ਹੈ। ਵੀਜ਼ਾ ਫਾਈਲ ਕਰਨ ਤੋਂ ਪਹਿਲਾਂ ਆਪਣੇ CA ਤੋਂ ਆਪਣੀ ਬੈਲੈਂਸ ਸ਼ੀਟ ਜ਼ਰੂਰ ਬਣਾਇਆ ਕਰੋ। ਅਗਰ ਤੁਸੀਂ ਬਿਨਾਂ ਬੈਲੈਂਸ ਸ਼ੀਟ, ਬਿਨਾਂ ਕਰੰਟ ਅਕਾਊਂਟ ਤੋਂ ਕੋਈ ਵੀ ਆਪਣਾ ਵੀਜ਼ਾ ਅਪਲਾਈ ਕਰਦੇ ਹੋ, ਉਹ ਇੱਕ ਤਰੀਕੇ ਦਾ ਇਨਵੈਲਿਡ ਹੀ ਮੰਨਿਆ ਜਾਂਦਾ ਹੈ। ਅਗਰ ਤੁਸੀਂ ਬੈਂਕ ਦੇ ਵਿੱਚ ਲੋਨ ਲੈਣ ਚਲੇ ਜਾਓ, ਆਪਣਾ ਬਿਜ਼ਨਸ ਤੁਸੀਂ ਸਿਰਫ ਇੱਕ ਉਦਮ ਆਧਾਰ ਬਣਾਓ, ਤਾਂ ਤੁਹਾਨੂੰ ਤਾਂ ਕਦੇ ਇੰਡੀਆ ਦਾ ਬੈਂਕ ਵੀ ਲੋਨ ਨਹੀਂ ਦੇਵੇਗਾ, ਉਹ ਵੀ ਤੁਹਾਡੇ ਤੇ ਯਕੀਨ ਨਹੀਂ ਕਰੇਗਾ, ਤਾਂ ਗੋਰੇ ਕਿੱਥੋਂ ਕਰ ਲੈਣਗੇ? ਠੀਕ ਹੈ ਜੀ। ਫਿਰ ਹੁਣ ਗੱਲ ਆਉਂਦੀ ਹੈ ਕਿ ਤੁਹਾਡੇ ਕੋਲ ਬੈਲੈਂਸ ਕਿੰਨਾ ਚਾਹੀਦਾ ਹੈ। ਅਗਰ ਤੁਸੀਂ 30 ਦਿਨ ਦਾ ਪਲਾਨ ਬਣਾਉਂਦੇ ਹੋ, ਘੱਟ ਤੋਂ ਘੱਟ ਇੱਕ ਦਿਨ ਦਾ ਤੁਸੀਂ $200 ਖਰਚਾ ਜਿਹੜਾ ਹੈ ਦਿਖਾਣਾ ਹੈ, ਕਿਉਂਕਿ ਇੱਕ ਦਿਨ ਦਾ ਅਗਰ ਹੋਟਲ ਦਾ ਰੈਂਟ ਆਪਾਂ ਦੇਖੀਏ ਕੈਨੇਡਾ ਦਾ, ਘੱਟ ਤੋਂ ਘੱਟ $150 ਹੈ। ਫਿਰ ਤੁਸੀਂ ਇੰਟਰਨਲ ਟਰਾਂਸਪੋਰਟ ਵੀ ਯੂਜ਼ ਕਰਨੀ ਹੈ ਤੇ ਤੁਸੀਂ ਫਲਾਈਟ ਦੀ ਟਿਕਟ ਵੀ ਹੈ, ਲੱਖ ਰੁਪਏ ਦੀ ਘੱਟ ਤੋਂ ਘੱਟ ਆਉਣ ਜਾਣ ਦੀ ਜਿਹੜੀ ਕੈਨੇਡਾ ਦੀ ਆ ਉਹ ਟਿਕਟ ਹੀ ਆਉਂਦੀ ਹੈ। ਤੇ ਕੁਝ ਲੋਕ ਹੋਸਟਲ ਫਾਈਂਡ ਕਰਨ, ਤੁਸੀਂ ਜ਼ਰੂਰੀ ਨਹੀਂ ਕਿ ਸਾਰੇ ਲੋਕ ਹੋਸਟਲ 'ਚ ਹੀ ਰੁਕਦੇ ਆ, ਕੁਝ ਲੋਕ ਹੋਟਲਾਂ 'ਚ ਵੀ ਰੁਕਦੇ ਆ, ਹੋਸਟਲ 'ਚ ਵੀ ਰੁਕਦੇ ਆ, ਕੁਝ ਲੋਕ ਰਿਜ਼ੋਰਟ 'ਚ ਵੀ ਰੁਕਦੇ ਆ। ਤੁਸੀਂ ਹੋਸਟਲ 'ਚ ਵੀ ਬੁਕਿੰਗ ਸ਼ੋਅ ਕਰ ਸਕਦੇ ਹੋ, ਜਿਸ ਦਾ ਜਿਹੜਾ ਰੈਂਟ ਆ ਉਹ $30 ਤੋਂ ਲੈ ਕੇ $50 ਤੱਕ ਵੀ ਹੁੰਦਾ ਹੈ, $60 ਤੱਕ ਵੀ ਹੁੰਦਾ ਹੈ। ਬਸ ਉਸ ਦੇ ਵਿੱਚ ਸ਼ੇਅਰਡ ਰੂਮ ਹੁੰਦੇ ਨੇ, ਤਾਂ ਤੁਸੀਂ ਉਸ ਦੇ ਬਿਹਾਫ 'ਤੇ ਤੁਹਾਡਾ 150 ਤੋਂ $200 ਪਰ ਡੇ ਦਾ ਜਿਹੜਾ ਤੁਹਾਡਾ ਬਜਟ ਆ ਉਹ ਇਨਫ ਆ। ਤਾਂ ਤੁਹਾਡੇ ਖਾਤੇ ਦੇ ਵਿੱਚ ਅਗਰ ਤੁਸੀਂ ਇੱਕ ਮਹੀਨੇ ਦਾ ਵੀ ਪਲਾਨ ਬਣਾਉਂਦੇ ਹੋ, ਤਾਂ ਤੁਹਾਡੇ ਖਾਤੇ ਵਿੱਚ 8 ਤੋਂ 10 ਹਜ਼ਾਰ ਡਾਲਰ ਆ ਉਹ ਘੱਟੋ ਘੱਟ ਹੋਣਾ ਚਾਹੀਦਾ ਆ। ਅਗਰ ਤੁਹਾਨੂੰ ਕਿਸੇ ਫੈਮਿਲੀ ਮੈਂਬਰ ਦੀ ਸਪਾਂਸਰ ਆਈ ਹੈ, ਬਲੱਡ ਰਿਲੇਸ਼ਨ ਦੀ ਸਪਾਂਸਰ ਆਈ ਹੈ, ਉਹਨਾਂ ਕੋਲ ਵੀ 5 ਤੋਂ 7 ਹਜ਼ਾਰ ਡਾਲਰ ਹੋਣਾ ਲਾਜ਼ਮੀ ਹੈ ਤੇ ਉਹ ਆਪਣੀ ਕਵਰਿੰਗ ਲੈਟਰ ਦੇ ਵਿੱਚ ਜ਼ਰੂਰ ਮੈਂਸ਼ਨ ਕਰਿਆ ਕਰੋ ਤੇ ਜਿਹੜਾ ਵੀ ਉਹ ਇਨਵੀਟੇਸ਼ਨ ਤੁਹਾਨੂੰ ਭੇਜਦੇ ਨੇ ਕਿ ਤੁਹਾਡਾ ਰਹਿਣ ਦਾ ਬਜਟ ਜਿਹੜਾ ਖਰਚਾ ਹੈ ਉਹ ਸਾਰਾ ਉਹ ਚੱਕਣਗੇ। ਅਗਰ ਤੁਹਾਡੇ ਬੱਚੇ ਕੈਨੇਡਾ ਵਿੱਚ ਰਹਿੰਦੇ ਨੇ, ਉਹ ਤੁਹਾਨੂੰ ਸਪਾਂਸਰ ਕਰਦੇ ਨੇ, ਫਿਰ ਤਾਂ ਵੀਜ਼ਾ 2 ਤੋਂ 3 ਲੱਖ ਦੇ ਫੰਡ ਦੇ ਨਾਲ ਵੀ ਲੱਗ ਜਾਂਦਾ ਹੈ। ਅਗਰ ਤੁਸੀਂ ਯੰਗ ਹੋ ਤਾਂ ਤੁਹਾਨੂੰ ਜ਼ਿਆਦਾ ਡਾਕੂਮੈਂਟ ਦੇਣੇ ਪੈਂਦੇ ਨੇ ਤੇ ਉਹਨਾਂ ਨੂੰ ਪ੍ਰੂਵ ਕਰਨਾ ਪੈਂਦਾ ਹੈ। ਉਸ ਤੋਂ ਬਾਅਦ ਆ ਜਾਂਦੇ ਆ ਜੀ ਖੇਤੀਬਾੜੀ ਵਾਲੇ, ਜਿਹੜੇ ਖੇਤੀਬਾੜੀ ਦਾ ਕੰਮ ਕਰਦੇ ਨੇ, ਉਹਨਾਂ ਨੂੰ ਕਿਹੜੇ ਡਾਕੂਮੈਂਟ ਦੇਣੇ ਪੈਂਦੇ ਨੇ? ਹੁਣ ਖੇਤੀਬਾੜੀ ਦਾ ਇੱਦਾਂ ਹੈ ਕਿ ਲੜਕਾ ਵੀਜ਼ਾ ਅਪਲਾਈ ਕਰ ਰਿਹਾ ਹੈ, ਪਰ ਜਿਹੜੇ ਜੇ ਫਾਰਮ ਨੇ ਉਹ ਉਸਦੇ ਫਾਦਰ ਦੇ ਨੇਮ ਤੋਂ ਨੇ।
ਤਾਂ ਉਹ ਇਨਕਮ ਤਾਂ ਉਸਦੇ ਫਾਦਰ ਦੀ ਹੋ ਗਈ, ਤੁਹਾਡੀ ਨਹੀਂ ਨਾ ਹੋਈ, ਤੁਸੀਂ ਤਾਂ ਡਿਪੈਂਡਡ ਹੋ ਗਏ। ਸੋ ਉਸ ਕੇਸ ਦੇ ਵਿੱਚ ਵੀ ਕੀ ਹੁੰਦਾ ਹੈ, ਵੀਜ਼ਾ ਤੁਹਾਡਾ ਨਹੀਂ ਲੱਗਦਾ। ਅਗਰ ਤੁਸੀਂ ਵਿਦੇਸ਼ ਜਾਣਾ ਹੈ, ਸਭ ਤੋਂ ਪਹਿਲਾਂ ਜਿਹੜਾ ਤੁਸੀਂ ਜੇ ਫਾਰਮ ਨੇ ਉਹ ਆਪਣੇ ਨਾਮ ਤੇ ਹੀ ਕਟਵਾਇਆ ਕਰੋ, ਠੀਕ ਹੈ ਜੀ। ਆਪਦੇ ਨਾਮ ਤੇ ਜੇ ਫਾਰਮ ਕਟਾਇਆ। ਕੁਝ ਲੋਕਾਂ ਨੇ ਆਪਣੀ ਜਿਹੜੀ ਪੈਲੀ ਆ ਉਹ ਠੇਕੇ ਤੇ ਦਿੱਤੀ ਹੋਈ ਆ। ਹੁਣ ਠੇਕੇ ਤੇ ਜਿਹੜੀ ਪੈਲੀ ਦਿੱਤੀ ਹੋਈ ਆ ਉਹਦਾ ਕੋਈ ਐਗਰੀਮੈਂਟ ਕੋਈ ਨਹੀਂ ਬਣਾਇਆ, ਨਾ ਹੀ ਉਸ ਨੂੰ ਉਹਨਾਂ ਨੇ ਕਦੇ ਵੀ ਡਿਕਲੇਅਰ ਕੀਤਾ ਹੈ। ਸੋ ਅਗਰ ਤੁਸੀਂ ਕਿਸੇ ਨੂੰ ਪੈਲੀ ਠੇਕੇ ਤੇ ਦਿੰਦੇ ਹੋ, ਉਹ ਤੋਂ ਜਿਹੜਾ ਤੁਹਾਨੂੰ ਠੇਕਾ ਆਉਂਦਾ ਹੈ ਉਹ ਵੀ ਤੁਹਾਡੀ ਇੱਕ ਆਮਦਨੀ ਹੁੰਦੀ ਹੈ। ਉਸ ਦੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਟੈਕਸ ਫਾਈਲ ਆ ਉਹ ਜ਼ਰੂਰ ਕਰਿਆ ਕਰੋ ਤੇ ਇੱਕ ਐਗਰੀਮੈਂਟ ਜ਼ਰੂਰ ਬਣਾਇਆ ਕਰੋ, ਤਾਂ ਕਿ ਤੁਸੀਂ ਉਸ ਨੂੰ ਐਮਬੈਸੀ ਦੇ ਵਿੱਚ ਕੱਲ੍ਹ ਨੂੰ ਸਬਮਿਟ ਕਰਕੇ ਦਿਖਾ ਸਕਦੇ ਹੋ ਕਿ ਸਾਨੂੰ ਸਾਡੀ ਪੈਲੀ ਤੋਂ ਠੇਕਾ ਆਉਂਦਾ ਹੈ। ਅਗਰ ਤੁਸੀਂ ਖੇਤੀ ਕਰਦੇ ਹੋ ਤਾਂ ਆਪਣੇ ਜਿਹੜੇ ਜੇ ਫਾਰਮ ਨੇ ਆਪਣੇ ਨਾਮ ਤੇ ਕਟਵਾਇਆ ਕਰੋ, ਤਾਂ ਕਿ ਉਹਨਾਂ ਨੂੰ ਪ੍ਰੂਫ ਹੋ ਸਕੇ ਕਿ ਇਹ ਬਿਜ਼ਨਸ ਤੁਹਾਡਾ ਹੀ ਹੈ, ਤੁਸੀਂ ਖੇਤੀ ਕਰਦੇ ਹੋ, ਤੁਹਾਨੂੰ ਆਮਦਨੀ ਆਉਂਦੀ ਹੈ। ਹੁਣ ਲਾਸਟ ਤੇ ਆਪਾਂ ਆ ਜਾਂਦੇ ਹਾਂ, ਅਗਰ ਤੁਸੀਂ ਡੇਅਰੀ ਫਾਰਮ ਦਾ ਕੰਮ ਕਰਦੇ ਹੋ ਫਿਰ ਕਿਹੜੇ ਡਾਕੂਮੈਂਟ ਚਾਹੀਦੇ ਨੇ? ਕੁਝ ਲੋਕ ਕੀ ਕਰਦੇ ਨੇ, ਸਿਰਫ ਮੱਝਾਂ ਦੀ ਫੋਟੋ ਖਿੱਚ ਕੇ ਜਾਂ ਨਾਲ ਸ਼ੈੱਡ ਦੀ ਫੋਟੋ ਖਿੱਚ ਕੇ ਲਗਾ ਦਿੰਦੇ ਨੇ, ਪਰ ਵੀਜ਼ਾ ਉਹਨਾਂ ਦਾ ਫਿਰ ਵੀ ਨਹੀਂ ਆਉਂਦਾ, ਉਹ ਆਉਣਾ ਵੀ ਨਹੀਂ ਆ। ਅਗਰ ਤੁਸੀਂ ਡੇਅਰੀ ਫਾਰਮ ਦਾ ਕੰਮ ਕਰਦੇ ਹੋ ਤਾਂ ਵੀ ਤੁਸੀਂ ਆਪਣਾ ਉਦਮ ਆਧਾਰ ਰਜਿਸਟਰਡ ਕਰਵਾ ਕੇ ਰੱਖਿਆ ਕਰੋ, ਠੀਕ ਹੈ। ਤੁਹਾਡੇ ਕੋਲ 15 20 ਮੱਝਾਂ ਜਾਂ ਗਾਵਾਂ ਨੇ ਤਾਂ ਤੁਸੀਂ ਡੇਅਰੀ ਫਾਰਮ ਦੇ ਅੰਡਰ ਉਸ ਨੂੰ ਰਜਿਸਟਰਡ ਕਰਾਇਆ ਕਰੋ ਤੇ ਆਪਣਾ ਛੋਟਾ ਜਿਹਾ ਕਰੰਟ ਅਕਾਊਂਟ ਜ਼ਰੂਰ ਖੋਲ੍ਹ ਲਿਆ ਕਰੋ। ਤੇ ਸਾਰਿਆਂ ਨਾਲੋਂ ਵੱਡੀ ਚੀਜ਼, ਜਦੋਂ ਤੁਸੀਂ ਵੀਜ਼ਾ ਅਪਲਾਈ ਕਰਦੇ ਹੋ, ਤੁਹਾਡੇ ਇਲਾਕੇ ਦਾ ਜਿਹੜਾ ਕੋਈ ਵੀ ਲੋਕਲ ਵੈਟਰਨਰੀ ਦਾ ਡਾਕਟਰ ਹੈ, ਮੱਝਾਂ ਦਾ ਗਾਵਾਂ ਦਾ ਡਾਕਟਰ ਹੈ, ਸਰਕਾਰੀ ਡਾਕਟਰ, ਉਸ ਤੋਂ ਐਨੀਮਲ ਹੈਲਥ ਸਰਟੀਫਿਕੇਟ ਜ਼ਰੂਰ ਲਿਆ ਕਰੋ। ਐਨੀਮਲ ਹੈਲਥ ਸਰਟੀਫਿਕੇਟ ਹੁਣ ਇੱਕ ਗਵਰਨਮੈਂਟ ਆਫੀਸਰ ਹੈ, ਇੱਕ ਗਜ਼ਟਿਡ ਰੈਂਕ ਦਾ ਆਫੀਸਰ ਹੁੰਦਾ ਹੈ ਡਾਕਟਰ, ਉਹ ਕਦੇ ਵੀ ਤੁਹਾਨੂੰ ਇੱਦਾਂ ਦਾ ਸਰਟੀਫਿਕੇਟ ਨਹੀਂ ਬਣਾ ਕੇ ਦੇਗਾ। ਡੈਫੀਨੇਟਲੀ ਉਹ ਤੁਹਾਨੂੰ ਜਾਣਦਾ ਹੀ ਹੁੰਦਾ ਹੈ, ਕਿਉਂਕਿ ਤੁਸੀਂ ਕਿਤੇ ਨਾ ਕਿਤੋਂ ਆਪਣੀਆਂ ਮੱਝਾਂ ਦਾ, ਗਾਵਾਂ ਦਾ ਦਵਾਈ ਬੂਟੀ ਜਾਂ ਟੀਕਾ ਜ਼ਰੂਰ ਲਗਵਾਉਂਦੇ ਹੋ। ਸੋ ਉਹ ਤੁਹਾਨੂੰ ਆਪਣੇ ਇੱਕ ਲੈਟਰ ਹੈਡ ਤੇ ਸਰਕਾਰੀ ਸਟੈਂਪ ਲਗਾ ਕੇ ਤੇ ਸਾਈਨ ਕਰਕੇ ਦਿੰਦਾ ਹੈ। ਉਹ ਵੀ ਤੁਸੀਂ ਆਪਣਾ ਜਦੋਂ ਵੀਜ਼ਾ ਅਪਲਾਈ ਕਰਦੇ ਹੋ ਉਹ ਨਾਲ ਜ਼ਰੂਰ ਲਗਾ ਦਿਆ ਕਰੋ। ਕੱਲੀ ਫੋਟੋਆਂ ਲਗਾਉਣ ਦੇ ਨਾਲ ਕਦੇ ਵੀ ਵੀਜ਼ਾ ਨਹੀਂ ਆਉਂਦੇ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਜਦੋਂ ਵੀ ਆਪਾਂ ਵੀਜ਼ਾ ਅਪਲਾਈ ਕਰਨਾ ਹੈ, ਤੁਹਾਡਾ ਕੋਈ ਦੋਸਤ ਤੁਹਾਨੂੰ ਸਪਾਂਸਰ ਕਰ ਰਿਹਾ ਹੈ, ਤੁਹਾਡਾ ਕੋਈ ਕਜ਼ਨ ਤੁਹਾਨੂੰ ਚਾਚੇ ਦਾ ਮਾਮੇ ਦਾ ਮੁੰਡਾ ਸਪਾਂਸਰ ਕਰ ਰਿਹਾ ਹੈ। ਕੁਝ ਲੋਕ ਕੀ ਕਰਦੇ ਨੇ, ਜਦੋਂ ਵੀਜ਼ਾ ਅਪਲਾਈ ਕਰਦੇ ਨੇ, ਈਵਨ ਇਮੀਗ੍ਰੇਸ਼ਨ ਏਜੰਟ ਵੀ ਕੀ ਕਰਦੇ ਨੇ, ਤੁਹਾਡਾ ਜਦੋਂ ਵੀਜ਼ਾ ਅਪਲਾਈ ਕਰਦੇ ਨੇ ਉਹ ਲਿਖ ਦਿੰਦੇ ਨੇ ਫਾਈਲ ਦੇ ਵਿੱਚ ਕਜ਼ਨ ਬ੍ਰਦਰ। ਸਭ ਤੋਂ ਵੱਡੀ ਬੇਵਕੂਫੀ ਉਹ ਕਰਦੇ ਨੇ, ਲਿਖ ਦਿੰਦੇ ਨੇ ਕਜ਼ਨ ਬ੍ਰਦਰ। ਦੋਸਤ ਨੂੰ ਵੀ ਕਜ਼ਨ ਸਿਸਟਰ, ਕਜ਼ਨ ਕਜ਼ਨ ਹੀ ਹੁੰਦਾ ਹੈ, ਚਾਹੇ ਭੈਣ ਹੋਵੇ ਚਾਹੇ ਭਰਾ ਹੋਵੇ।
ਜੇ ਦੋਸਤ ਆ ਉਸ ਨੂੰ ਵੀ ਕਜ਼ਨ ਹੀ ਲਿਖ ਦਿੰਦੇ ਨੇ। ਤੇ ਕਈ ਵਾਰ ਤੁਹਾਡਾ ਵੀਜ਼ਾ ਇਸ ਕਰਕੇ ਵੀ ਰਿਫਿਊਜ਼ ਹੋ ਜਾਂਦਾ ਹੈ ਕਿਉਂਕਿ ਤੁਸੀਂ ਜਦੋਂ ਆਪਣਾ ਰਿਲੇਸ਼ਨ ਜਸਟੀਫਾਈ ਨਹੀਂ ਕਰ ਪਾਉਂਦੇ। ਸੋ ਉਹਨਾਂ ਨੂੰ ਉਨੀ ਹੀ ਇਨਫੋਰਮੇਸ਼ਨ ਦਿਆ ਕਰੋ ਜਿੰਨੀ ਉਹਨਾਂ ਨੂੰ ਚਾਹੀਦੀ ਹੈ। ਅਗਰ ਤੁਸੀਂ ਦੋਸਤ ਨੂੰ ਹੀ ਕਜ਼ਨ ਲਿਖ ਦੋਗੇ, ਦੋਸਤ ਤੁਹਾਡਾ ਕਿਸੇ ਹੋਰ ਪਿੰਡ ਦਾ ਹੈ, ਤੁਸੀਂ ਆਪਣਾ ਰਿਲੇਸ਼ਨ ਹੀ ਜਸਟੀਫਾਈ ਨਹੀਂ ਕਰਦੇ। ਫਿਰ ਮੈਂ ਤੁਹਾਨੂੰ ਦੱਸੂੰਗਾ ਡਿਟੇਲ ਦੇ ਵਿੱਚ ਕਿਸੇ ਹੋਰ ਵੀਡੀਓ ਦੇ ਵਿੱਚ ਕਿ ਜਿਹੜੀ ਕਵਰਿੰਗ ਲੈਟਰ ਹੈ ਉਹ ਕਿੱਦਾਂ ਬਣਾਉਣੀ ਹੈ। ਉਹਦੇ ਵਿੱਚ ਇੱਕ ਫੈਮਿਲੀ ਟਰੀ ਬਣਾਉਣਾ ਪੈਂਦਾ ਹੈ ਰਿਲੇਸ਼ਨ ਪ੍ਰੂਵ ਕਰਨ ਦੇ ਲਈ ਕਿ ਜਿਹੜਾ ਬੰਦਾ ਮੈਨੂੰ ਸੱਦ ਰਿਹਾ ਹੈ ਉਸ ਦੇ ਨਾਲ ਮੇਰਾ ਰਿਲੇਸ਼ਨ ਕਿੱਦਾਂ ਹੈ। ਜਿਹੜਾ ਫੈਮਿਲੀ ਬਲੱਡ ਦਾ ਜਿਹੜਾ ਰਿਲੇਸ਼ਨ ਹੈ ਉਹ ਤਾਂ ਪਤਾ ਹੀ ਲੱਗ ਜਾਂਦਾ, ਕਿਉਂਕਿ ਤੁਹਾਡਾ ਜਿਹੜਾ ਪਾਸਪੋਰਟ ਆ ਉਹ ਨਾਲ ਲੱਗਿਆ ਹੁੰਦਾ ਹੈ। ਪਾਸਪੋਰਟ ਦੇ ਪਿੱਛੇ ਤੁਹਾਡੇ ਮਾਪਿਆਂ ਦੇ ਨਾਮ ਹੁੰਦੇ ਹਨ, ਠੀਕ ਹੈ ਜੀ। ਤੁਹਾਡੇ ਆਧਾਰ ਕਾਰਡ 'ਤੇ ਮਦਰ ਦਾ, ਫਾਦਰ ਦਾ ਨਾਮ ਹੁੰਦਾ ਹੈ, ਪਾਸਪੋਰਟ 'ਤੇ ਹੁੰਦਾ ਹੈ, ਤਾਂ ਉਹ ਤਾਂ ਬਿਲਕੁਲ ਕਲੀਅਰ ਹੋ ਜਾਂਦਾ ਹੈ। ਜਿਹੜਾ ਸ਼ਬਦ ਆਉਂਦਾ ਹੈ ਕਜ਼ਨ, ਉਸ ਦੇ ਵਿੱਚ ਇਸ ਨੂੰ ਪ੍ਰੂਫ ਕਰਨਾ ਥੋੜ੍ਹਾ ਮੁਸ਼ਕਲ ਹੋ ਜਾਂਦਾ ਆ। ਸੋ ਓਨੀ ਕੁ ਇਨਫੋਰਮੇਸ਼ਨ ਦਿਆ ਕਰੋ ਜਿੰਨੀ ਕੁ ਲੋੜੀਂਦੀ ਹੁੰਦੀ ਹੈ। ਹੁਣ ਉਸ ਤੋਂ ਬਾਅਦ ਜਿਹੜੇ ਲੋਕਾਂ ਕੋਲ ਜ਼ਮੀਨ ਹੈ ਜਾਂ ਪ੍ਰਾਪਰਟੀ ਹੈ, ਕੀ ਕਰਦੇ ਨੇ? ਉਹ ਕਹਿੰਦੇ ਨੇ ਸਾਡੇ ਕੋਲ ਤਾਂ 10 ਕਰੋੜ ਦੀ ਪ੍ਰਾਪਰਟੀ ਹੈ ਜੀ, 5 ਕਿੱਲੇ ਜ਼ਮੀਨ ਹੈ, ਕੋਈ ਕਹਿੰਦਾ 6 ਕਿੱਲੇ ਜ਼ਮੀਨ ਹੈ। ਤੁਹਾਡੇ ਕੋਲ ਭਾਵੇਂ 100 ਕਰੋੜ ਦੀ ਜ਼ਮੀਨ ਹੋਵੇ, ਅਗਰ ਤੁਹਾਨੂੰ ਆਮਦਨੀ ਨਹੀਂ ਤਾਂ ਵੀ ਤੁਸੀਂ ਵੀਜ਼ਾ ਨਹੀਂ ਲੈ ਸਕਦੇ, ਕਿਉਂਕਿ ਪ੍ਰਾਪਰਟੀ ਅਗਰ ਤੁਸੀਂ ਕੈਨੇਡਾ ਆ ਕੇ, USA ਆ ਕੇ ਓਵਰਸਟੇ ਵੀ ਹੋ ਜਾਂਦੇ ਹੋ, ਪ੍ਰਾਪਰਟੀ ਤੁਹਾਡੀ ਕਦੇ ਵੀ ਭੱਜਣ ਨਹੀਂ ਲੱਗੀ। ਵੀਜ਼ਾ ਆਫੀਸਰ ਹਮੇਸ਼ਾ ਤੁਹਾਨੂੰ ਵੀਜ਼ਾ ਦਿੰਦਾ ਹੈ ਤੁਹਾਡੀ ਆਮਦਨੀ ਦੇ ਉੱਤੇ ਕਿ ਉਹ ਕਿਹੜੇ ਫੈਕਟ ਹਨ ਜਿਨ੍ਹਾਂ ਕਰਕੇ ਤੁਸੀਂ ਵਾਪਸ ਜ਼ਰੂਰ ਆਓਗੇ। ਤੁਸੀਂ ਬਾਹਰ ਓਵਰਸਟੇ ਹੋ ਜਾਓਗੇ ਤਾਂ ਜ਼ਮੀਨ ਤਾਂ ਤੁਹਾਡਾ ਕੋਈ ਘਰ ਦਾ ਮੈਂਬਰ ਵੀ ਸੰਭਾਲ ਲਏਗਾ, ਕੋਠੀਆਂ ਤੁਹਾਡੀਆਂ ਕਾਰਾਂ ਉਹ ਵੀ ਸੰਭਾਲ ਲਏਗਾ। ਸੋ ਉਹਨਾਂ ਦੀਆਂ ਫਰਦਾਂ ਟਰਾਂਸਲੇਟ ਕਰਕੇ ਲਗਾਉਣ ਦਾ ਕੋਈ ਫਾਇਦਾ ਨਹੀਂ। ਹਾਂ, ਤੁਸੀਂ ਪ੍ਰਾਪਰਟੀ ਵੈਲਿਊਏਸ਼ਨ ਤੇ ਸੀਏ ਰਿਪੋਰਟ ਜ਼ਰੂਰ ਲਗਾ ਸਕਦੇ ਹੋ। ਜਿਹੜਾ ਵੀ ਬੰਦਾ ਤੁਹਾਡੀ ਪ੍ਰਾਪਰਟੀ ਦੀ ਵੈਲਿਊਏਸ਼ਨ ਪਾਏਗਾ, ਉਹ ਇੱਕ ਆਰਕੀਟੈਕਟ ਹੀ ਪਾਏਗਾ ਜਾਂ ਡਰਾਫਟਸਮੈਨ ਪਾਏਗਾ, ਉਹ ਵੀ ਤੁਹਾਡੀ ਵੈਲਿਊਏਸ਼ਨ ਉਦੋਂ ਹੀ ਬਣਾਏਗਾ ਅਗਰ ਤੁਹਾਡੇ ਡਾਕੂਮੈਂਟ ਜੈਨੂਅਨ ਹੋਣ। ਸੋ ਤੁਹਾਨੂੰ ਕੋਈ ਵੀ ਫਰਦਾਂ ਜਾਂ ਟਰਾਂਸਲੇਟ ਕਰਕੇ ਇਹ ਫਾਲਤੂ ਦੇ ਡਾਕੂਮੈਂਟ ਬਿਲਕੁਲ ਨਹੀਂ ਲਾਉਣੇ ਚਾਹੀਦੇ। ਤੁਸੀਂ ਜਸਟ ਉਸ ਦੀ ਪ੍ਰਾਪਰਟੀ ਵੈਲਿਊਏਸ਼ਨ ਇੱਕ ਸੀਏ ਰਿਪੋਰਟ ਨਾਲ ਬਣਾ ਕੇ ਲਗਾ ਸਕਦੇ ਹੋ, ਠੀਕ ਹੈ ਜੀ। ਕੋਈ ਤੁਸੀਂ ਟਰਾਂਸਲੇਸ਼ਨ ਨਹੀਂ ਲਾਉਣੀ, ਕੋਈ ਓਰੀਜਨਲ ਫਰਦ ਨਹੀਂ ਲਾਉਣੀ। ਉਹ ਤਾਂ ਚੰਗੇ ਭਲੇ ਜਿਹੜੇ ਆਪਣੇ ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨ ਆ, ਫਰਦਾਂ ਤਾਂ ਉਹਨਾਂ ਨੂੰ ਸਮਝ ਨਹੀਂ ਆਉਂਦੀ, ਗੋਰਿਆਂ ਨੂੰ ਕਿੱਥੋਂ ਸਮਝ ਆ ਜਾਏਗੀ। ਸੋ ਇਹ ਸਾਰੇ ਡਾਕੂਮੈਂਟ ਤੁਸੀਂ ਇਕੱਠੇ ਕਰਨੇ ਆ ਤੇ 4 ਮਹੀਨੇ ਦੀ ਤੁਸੀਂ ਬੈਂਕ ਸਟੇਟਮੈਂਟ ਆ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹ ਲਗਾਣੀ ਹੈ ਘੱਟ ਤੋਂ ਘੱਟ 4 ਮਹੀਨੇ ਦੀ। ਤੇ ਉਸ ਦੇ ਵਿੱਚ ਜਿਹੜੇ ਫੰਡ ਆ ਉਹ ਕਦੇ ਵੀ ਤੁਸੀਂ ਇਕੱਠੇ ਟਰਾਂਸਫਰ ਨਹੀਂ ਕਰਨੇ। ਅਗਰ ਤੁਸੀਂ ਸੋਚੋ ਮੈਂ ਕੱਲ੍ਹ ਨੂੰ ਆਪਣੀ ਫਾਈਲ ਲਾਉਣੀ ਆ ਤਾਂ ਹਫਤਾ ਪਹਿਲਾਂ ਆਪਣੇ ਖਾਤੇ ਦੇ ਵਿੱਚ ਪਹਿਲਾਂ 2000 3000 ਸੀ, ਸਿੱਧਾ ਹੀ ਚੱਕ ਕੇ 8 ਤੋਂ 10 ਲੱਖ ਰੁਪਇਆ ਟਰਾਂਸਫਰ ਕਰ ਦਿੰਦੇ ਹੋ, ਇੱਦਾਂ ਕਦੇ ਨਹੀਂ ਕਰਨਾ। ਤੁਸੀਂ ਹਮੇਸ਼ਾ ਜਦੋਂ ਵੀ ਆਪਣੀ ਫਾਈਲ ਲਾਉਣੀ ਆ ਤਾਂ ਉਸ ਦੇ ਵਿੱਚ ਆਪਣੇ ਜਿਹੜੇ ਪਹਿਲਾਂ ਪੈਸੇ ਨੇ ਉਹ ਰੱਖਣੇ ਨੇ। ਤੇ ਅਗਰ ਮੰਨ ਲਓ ਤੁਹਾਡੇ ਖਾਤੇ ਦੇ ਵਿੱਚ 50,000 ਸੈਲਰੀ ਆਂਦੀ ਹੈ, ਤੁਸੀਂ ਉਸ ਦੇ ਵਿੱਚੋਂ 15,000, 20,000 ਮੰਥਲੀ ਖਰਚੇ ਕਰਨੇ ਨੇ। ਜਿੱਦਾਂ ਯੂਕੇ ਹੈ, ਯੂਕੇ ਇਹ ਵੀ ਤੁਹਾਨੂੰ ਪੁੱਛਦਾ ਹੈ ਕਿ ਤੁਹਾਡੀ ਆਮਦਨੀ ਕਿੰਨੀ ਹੈ ਤੇ ਤੁਸੀਂ ਮਹੀਨੇ ਦਾ ਕਿੰਨਾ ਖਰਚਦੇ ਹੋ। ਅਗਰ ਤੁਹਾਡੀ ਆਮਦਨੀ 50,000 ਹੈ ਤੇ ਤੁਹਾਡਾ ਖਰਚਾ ਮਹੀਨੇ ਦਾ 50,000 ਹੈ ਜਾਂ 60,000 ਹੈ, ਯੂਕੇ ਤੁਹਾਨੂੰ ਕਦੇ ਵੀ ਵੀਜ਼ਾ ਨਹੀਂ ਦਿੰਦਾ। ਉਹ ਪ੍ਰੋਪਰ ਕਲੀਅਰ ਰਿਟਨ ਦੇ ਵਿੱਚ ਲਿਖ ਕੇ ਦਿੰਦਾ ਹੈ ਕਿ ਤੁਹਾਡੀ ਆਮਦਨੀ 50,000 ਹੈ, ਤੁਹਾਡਾ ਖਰਚਾ ਇੰਨਾ ਹੈ, ਤੁਹਾਨੂੰ ਤੁਹਾਡੀ ਤਨਖਾਹ ਤੋਂ ਬਾਅਦ ਕੁਝ ਵੀ ਤੁਹਾਡੇ ਖਾਤੇ 'ਚ ਨਹੀਂ ਬਚਦਾ। ਭਾਵੇਂ ਤੁਹਾਡੀ ਸੇਵਿੰਗ 5 ਲੱਖ, 6 ਲੱਖ, 10 ਲੱਖ ਜਾਂ 20 ਲੱਖ ਦੀ ਹੋਵੇ, ਸਾਨੂੰ ਨਹੀਂ ਲੱਗਦਾ ਕਿ ਤੁਸੀਂ ਆਪਣੇ ਆਪ ਨੂੰ ਅਫੋਰਡ ਕਰ ਸਕਦੇ ਹੋ ਇੱਥੇ ਘੁੰਮਣ ਦੇ ਲਈ। ਭਾਵੇਂ ਤੁਹਾਡੇ ਕੋਲ ਲੱਖ ਸੇਵਿੰਗ ਆ, ਉਹ ਤੁਹਾਡੀ ਆਮਦਨੀ ਬਹੁਤ ਮੈਟਰ ਕਰਦੀ ਹੈ ਤੇ ਤੁਸੀਂ ਮਹੀਨੇ ਦਾ ਕਿੰਨੇ ਪੈਸੇ ਖਰਚਦੇ ਹੋ, ਉਹ ਵੀ ਬਹੁਤ ਮੈਟਰ ਕਰਦੇ ਨੇ। ਤੇ ਹੋਰ ਉਸ ਤੋਂ ਬਾਅਦ ਹੁਣ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ, ਜਦੋਂ ਤੁਸੀਂ ਆਪਣੀ ਫਾਈਲ ਲਾਉਣੀ ਹੈ, ਉਸ ਦੇ ਵਿੱਚ ਕਦੇ ਵੀ ਰਿਫਿਊਜ਼ਲ ਨੂੰ ਹਾਈਡ ਨਹੀਂ ਕਰਨਾ ਆ, ਕਿਉਂਕਿ ਹੁਣ US ਹੋ ਗਿਆ, ਆਸਟ੍ਰੇਲੀਆ ਹੋ ਗਿਆ, ਕੈਨੇਡਾ ਹੋ ਗਿਆ, ਨਿਊਜ਼ੀਲੈਂਡ ਹੋ ਗਿਆ, ਇਹ ਆਪਣੀ ਜਿਹੜੀ ਇਨਫੋਰਮੇਸ਼ਨ ਆ ਇਹ ਆਪਸ ਦੇ ਵਿੱਚ ਸ਼ੇਅਰ ਕਰਦੇ ਨੇ। ਹਾਂ, ਤੁਸੀਂ ਝੂਠ ਬੋਲ ਕੇ ਕਿਤੇ ਨਾ ਕਿਤੇ ਸ਼ਾਇਦ ਆਪਣਾ ਵੀਜ਼ਾ ਤਾਂ ਲੈ ਲਓਗੇ, ਪਰ ਕਦੇ ਵੀ ਉੱਥੇ PR future ਦੇ ਵਿੱਚ ਨਹੀਂ ਹੋ ਪਾਓਗੇ, ਕਿਉਂਕਿ ਜਦੋਂ ਤੁਸੀਂ PR apply ਕਰਦੇ ਹੋ, ਇਹ ਇਹਨਾਂ ਕੰਟਰੀਆਂ ਤੋਂ ਤੁਹਾਡਾ ਜਿਹੜਾ ਰਿਕਾਰਡ ਆ ਉਹ ਵੈਰੀਫਾਈ ਕਰਦੇ ਨੇ। ਤੇ ਹੁਣ ਸਭ ਤੋਂ ਇੰਪੋਰਟੈਂਟ ਜਿਹੜੀ ਤੁਹਾਨੂੰ ਗੱਲ ਦੱਸਣ ਜਾ ਰਹੇ ਹਾਂ, 20 ਲੱਖ ਰੁਪਏ ਦੀ ਗੱਲ ਆ ਇਹ। ਹੁਣ ਕੁਝ ਬੱਚੇ ਆਪਣਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਨੇ, ਉਹਨਾਂ ਦੇ ਕੋਲ ਖਾਤੇ 'ਚ ਪੈਸੇ ਨਹੀਂ ਆ, ਬਟ ਉਹਨਾਂ ਦੇ ਵਾਈਫ ਦੇ ਖਾਤੇ 'ਚ ਪੈਸੇ ਪਏ ਨੇ ਜਾਂ ਫਾਦਰ ਦੇ ਅਕਾਊਂਟ 'ਚ ਪੈਸੇ ਪਏ ਨੇ, ਤਾਂ ਉਹ ਸੋਚਦੇ ਨੇ ਕਿ ਉਹਨਾਂ ਦਾ ਵੀਜ਼ਾ ਨਹੀਂ ਲੱਗਣਾ। ਇਹ ਹੁਣ ਜਿਹੜੀ ਟ੍ਰਿਕ ਮੈਂ ਤੁਹਾਨੂੰ ਦੱਸਣ ਜਾ ਰਿਹਾ, ਕਿਸੇ ਨੇ ਨਹੀਂ ਦੱਸਣੀ। ਜਦੋਂ ਤੁਸੀਂ ਆਪਣਾ ਵੀਜ਼ਾ ਅਪਲਾਈ ਕਰਨਾ ਹੈ, ਚਾਹੇ ਤੁਸੀਂ ਟਰੈਵਲ ਇਕੱਲੇ ਕਰ ਲਿਓ, ਆਪਣੇ ਅਗਰ ਫਾਦਰ ਦੇ ਖਾਤੇ 'ਚ ਪੈਸੇ ਨੇ ਤਾਂ ਫਾਦਰ ਦੇ ਨਾਲ ਜੁਆਇੰਟ ਅਕਾਊਂਟ ਤੁਸੀਂ ਕਰਵਾ ਕੇ ਉਸ ਦੀ ਸਟੇਟਮੈਂਟ ਲਗਾ ਸਕਦੇ ਹੋ। ਅਗਰ ਤੁਸੀਂ 20 ਸਾਲ ਦੇ ਹੋ, 25 ਸਾਲ ਦੇ ਹੋ, ਤੁਸੀਂ ਫਾਦਰ ਦੀ ਸਟੇਟਮੈਂਟ ਲਗਾ ਕੇ ਨਾਲ ਸਪੋਰਟ ਐਫੀਡੇਵਿਟ ਲਗਾਉਂਦੇ ਹੋ ਕਿ ਸਾਰਾ ਖਰਚਾ ਮੇਰਾ ਫਾਦਰ ਚੁੱਕੇਗਾ, ਉਸ ਦੇ ਵਿੱਚ ਵੀ ਤੁਹਾਡਾ ਵੀਜ਼ਾ ਨਹੀਂ ਲੱਗਦਾ, ਕਿਉਂਕਿ ਵੀਜ਼ਾ ਆਫੀਸਰ ਦੇਖਦਾ ਹੈ ਕਿ ਇਸ ਬੰਦੇ ਦੀ ਉਮਰ 25 ਸਾਲ, 30 ਸਾਲ ਦੀ ਹੋ ਗਈ ਹੈ, ਹਜੇ ਵੀ ਆਪਣੇ ਮਾਂ-ਪਿਓ ਤੇ ਡਿਪੈਂਡਡ ਹੈ ਤੇ ਇਹ ਵਾਪਸ ਨਹੀਂ ਆਊਗਾ। ਸੋ ਉਸ ਤੋਂ ਬੈਟਰ ਹੈ ਕਿ ਉਹਨਾਂ ਦੇ ਨਾਲ ਆਪਣਾ ਅਕਾਊਂਟ ਹੈ ਜਿਹੜਾ ਉਹ ਜੁਆਇੰਟ ਕਰ ਲਿਆ ਕਰੋ। ਤੁਹਾਨੂੰ ਕੋਈ ਵੀ ਮਿਹਨਤ ਨਹੀਂ ਕਰਨੀ ਪੈਣੀ, ਤੁਸੀਂ ਉਸ ਦੇ ਵਿੱਚ ਹੀ ਉਹਦੀ ਸਟੇਟਮੈਂਟ ਕੱਢ ਕੇ ਆਪਣਾ ਜਿਹੜਾ ਵੀਜ਼ਾ ਆ ਫਾਦਰ ਦੇ ਨਾਲ ਜਾਂ ਕੱਲਿਆਂ ਦਾ ਅਪਲਾਈ ਕਰ ਸਕਦੇ ਹੋ। ਅਗਰ ਤੁਹਾਡੀ ਵਾਈਫ ਦੇ ਖਾਤੇ 'ਚ ਪੈਸੇ ਨੇ ਜਾਂ ਤੁਹਾਡੇ ਹਸਬੈਂਡ ਦੇ ਅਕਾਊਂਟ 'ਚ ਖਾਤੇ ਨੇ, ਬੈਟਰ ਆ ਕਿ ਆਪਣਾ ਅਕਾਊਂਟ ਜੁਆਇੰਟ ਕਰੋ ਤੇ ਜਾਂ ਤਾਂ ਤੁਸੀਂ ਇਕੱਠਿਆਂ ਦੀ ਫਾਈਲ ਲਗਾਓ, ਮੇਨ ਐਪਲੀਕੈਂਟ ਫਾਦਰ ਨੂੰ ਬਣਾ ਦਿਆ ਕਰੋ, ਜਾਂ ਤੁਸੀਂ ਕੋਈ ਜੌਬ ਨਹੀਂ ਕਰਦੇ ਤਾਂ ਮੇਨ ਐਪਲੀਕੈਂਟ ਫਾਦਰ ਨੂੰ ਬਣਾ ਕੇ ਸੈਕੰਡਰੀ ਤੁਸੀਂ ਬਣ ਜਾਇਆ ਕਰੋ। ਅਗਰ ਤੁਸੀਂ ਇਕੱਲਿਆਂ ਦੀ ਫਾਈਲ ਲਗਾਣੀ ਆ ਤਾਂ ਉਹਨਾਂ ਦਾ ਜੁਆਇੰਟ ਅਕਾਊਂਟ ਆ ਜਿਹੜਾ ਜ਼ਰੂਰ ਨਾਲ ਲਗਾ ਦਿਆ ਕਰੋ ਤੇ ਆਪਣਾ ਜਿਹੜਾ ਵੀ ਤੁਹਾਡਾ ਸੈਲਰੀ ਅਕਾਊਂਟ ਆ ਜਾਂ ਬਿਜ਼ਨਸ ਕਰੰਟ ਅਕਾਊਂਟ ਆ, ਉਹ ਜ਼ਰੂਰ ਨਾਲ ਲਗਾ ਦਿਆ ਕਰੋ। ਤੁਹਾਡਾ ਵੀਜ਼ਾ ਰਿਫਿਊਜ਼ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਅਗਰ ਫਿਰ ਵੀ ਤੁਹਾਡਾ ਵੀਜ਼ਾ ਰਿਫਿਊਜ਼ ਹੋ ਜਾਂਦਾ ਹੈ, ਉਸ ਨੂੰ ਵੀ ਰਿਫਿਊਜ਼ਲ ਨੂੰ ਅਪਰੂਵਲ ਦੇ ਵਿੱਚ ਚੇਂਜ ਕਰਨ ਦੇ ਬਹੁਤ ਸਾਰੇ ਹੱਲ ਹਨ। ਅਗਰ ਤੁਹਾਡੇ ਡਾਕੂਮੈਂਟ ਪੂਰੇ ਨੇ, ਕਿਸੇ ਦੀ ਜ਼ਰੂਰਤ ਨਹੀਂ ਆ ਕਿ ਤੁਹਾਨੂੰ ਵਿਦੇਸ਼ ਜਾਣ ਤੋਂ ਰੋਕ ਸਕੇ, ਕਿਉਂਕਿ ਅਗਰ ਤੁਹਾਡੀ ਮਨਸ਼ਾ ਸਾਫ਼ ਹੈ, ਤੁਹਾਡੇ ਡਾਕੂਮੈਂਟ ਸਹੀ ਨੇ, ਜਿਹੜਾ ਤੁਹਾਡਾ ਸਪਾਂਸਰ ਹੈ, ਜਿਹੜਾ ਵੀ ਤੁਹਾਨੂੰ ਇਨਵਾਈਟ ਕਰ ਰਿਹਾ ਹੈ, ਉਹ ਤੁਹਾਡੇ ਨਾਲ ਖੜ੍ਹਾ ਹੈ, ਤਾਂ ਵੀਜ਼ਾ ਤਾਂ ਫੈਡਰਲ ਕੋਰਟ ਚੋਂ ਅੜ ਕੇ ਵੀ ਲਿਆ ਜਾਂਦਾ ਹੈ। ਜਿਸ ਬੰਦੇ ਨੇ ਵੀਜ਼ਾ ਤੁਹਾਡਾ ਰਿਫਿਊਜ਼ ਕੀਤਾ ਹੈ, ਇਮੀਗ੍ਰੇਸ਼ਨ ਆਫੀਸਰ, ਉਸ ਨੂੰ ਵੀ ਕੋਰਟ ਦੇ ਵਿੱਚ ਜਾਣਾ ਪੈਂਦਾ ਹੈ ਤੇ ਇੱਕ ਰੀਜ਼ਨ ਦੇਣਾ ਪੈਂਦਾ ਹੈ। ਬਾਅਦ ਵਿੱਚ ਉਸ ਤੇ ਬਹਿਸ ਹੁੰਦੀ ਹੈ ਤੇ ਤੁਹਾਡਾ ਜਿਹੜੀ ਰਿਫਿਊਜ਼ਲ ਆ, ਉਹ ਵੀ ਅਪਰੂਵਲ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਇਹ ਤਾਂ ਹੁਣ ਮੈਂ ਤੁਹਾਨੂੰ ਬੇਸਿਕ ਇਨਫੋਰਮੇਸ਼ਨ ਦਿੱਤੀ ਆ। ਜਿੱਦਾਂ ਕਿ ਤੁਹਾਨੂੰ ਪਤਾ ਆ, ਅਸੀਂ ਕੁਝ ਕੋਰਸਿਸ ਇਹਦੇ ਤੇ ਬਣਾਏ ਨੇ ਜਿਸ ਦੇ ਵਿੱਚ ਤੁਸੀਂ ਆਪਣੇ ਲੱਖਾਂ ਰੁਪਏ ਬਚਾ ਸਕਦੇ ਹੋ। ਤੇ ਮੇਰਾ ਹਮੇਸ਼ਾ ਮਕਸਦ ਇਹ ਹੁੰਦਾ ਹੈ ਕਿ ਤੁਹਾਡੇ ਲੱਖਾਂ ਰੁਪਏ ਨੇ ਜਿਹੜੇ ਉਹ ਨਾ ਖਰਾਬ ਹੋਣ। ਤੁਸੀਂ ਜਿਹੜਾ 15-15, 20-20 ਲੱਖ ਰੁਪਏ ਦਾ ਜਿਹੜਾ ਤੁਸੀਂ ਦਿੰਦੇ ਹੋ ਕਿਸੇ ਨੂੰ, ਉਹ ਆਪਣਾ ਕੰਮ 10 ਤੋਂ 15 ਹਜ਼ਾਰ ਰੁਪਏ ਦੇ ਵਿੱਚ ਕਰਵਾਓ ਤੇ ਖੁਸ਼ੀ-ਖੁਸ਼ੀ ਘੁੰਮੋ। ਅਗਰ ਤੁਸੀਂ ਇੰਨੇ ਪੈਸਿਆਂ ਦੇ ਵਿੱਚ ਤਾਂ ਤੁਸੀਂ ਡਾਇਰੈਕਟ ਕਿਸੇ ਕੰਟਰੀ ਦੇ ਵਿੱਚ ਵੀ ਆਪਣਾ ਜਾ ਕੇ ਵਧੀਆ ਬਿਜ਼ਨਸ ਤੋਰ ਸਕਦੇ ਹੋ, ਆਪਣਾ ਬਿਜ਼ਨਸ ਵੀਜ਼ਾ ਲੈ ਸਕਦੇ ਹੋ। ਸੋ ਕਦੇ ਵੀ ਇੰਨੇ ਪੈਸੇ ਵਿਜ਼ਟਰ ਵੀਜ਼ਿਆਂ ਤੇ ਨਾ ਲਗਾਓ। ਹੁਣ ਜਿਹੜਾ ਸਾਡਾ ਕੋਰਸ ਹੈ, ਉਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸੂੰਗਾ ਕਿ ਕਿਹੜਾ ਡਾਕੂਮੈਂਟ ਕਿੱਦਾਂ ਬਣਾਉਣਾ ਹੈ। ਜਿਹੜੇ ਉਹ 20-20, 25-25 ਲੱਖ ਰੁਪਏ ਲੈਂਦੇ ਹਨ, ਉਸ ਦੇ ਵਿੱਚੋਂ ਕੁਝ ਡਾਕੂਮੈਂਟ ਫੇਕ ਹੀ ਬਣਾ ਕੇ ਲਗਾਉਂਦੇ ਨੇ। ਉਹ ਕਿਹੜੇ ਡਾਕੂਮੈਂਟ ਨੇ, ਉਹ ਕਿੱਦਾਂ ਬਣਾਉਂਦੇ ਨੇ, ਮੈਂ ਕਿਸੇ ਨੂੰ ਰੈਕਮੈਂਡ ਨਹੀਂ ਕਰੂੰਗਾ ਤੁਸੀਂ ਇਹ ਗਲਤ ਕੰਮ ਕਰੋ, ਪਰ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ ਕਿ ਤੁਸੀਂ ਉਹ ਕਿੱਦਾਂ ਕਰਨਾ ਹੈ ਤੇ ਕਿਹੜੇ-ਕਿਹੜੇ ਡਾਕੂਮੈਂਟ ਨੇ, ਉਹ ਕਿੱਦਾਂ ਬਣਦੇ ਨੇ। ਕਿਉਂਕਿ ਐਮਬੈਸੀ ਦੇ ਵਿੱਚ ਕਿਸੇ ਵੀ ਦਾ ਵੀ ਕੋਈ ਰਿਸ਼ਤੇਦਾਰ ਨਹੀਂ ਲੱਗਿਆ, ਕਿਸੇ ਦੀ ਕੋਈ ਸੈਟਿੰਗ ਨਹੀਂ ਹੁੰਦੀ ਹੈ, ਬਸ ਉਹ ਤੁਹਾਡੇ ਡਾਕੂਮੈਂਟ ਹੀ ਇੱਦਾਂ ਕ੍ਰੀਏਟ ਕਰਦੇ ਨੇ ਕਿ ਤੁਹਾਡਾ ਵੀਜ਼ਾ ਲੱਗ ਜਾਂਦਾ ਹੈ। ਉਹ ਚੀਜ਼ਾਂ ਮੈਂ ਤੁਹਾਨੂੰ ਮੇਰੇ ਜਿਹੜਾ ਕੋਰਸ ਆ ਉਹਦੇ ਵਿੱਚ ਦਊਂਗਾ। ਅਗਰ ਵੀਡੀਓ ਸਾਡੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਇੱਦਾਂ ਹੀ ਹੁਣ ਆਪਾਂ ਰੋਜ਼ ਤੁਹਾਨੂੰ ਇੱਕ ਇਨਫੋਰਮੇਸ਼ਨ ਦੇ ਨਾਲ ਭਰੀ ਹੋਈ ਵੀਡੀਓ ਦਿੰਦੇ ਰਵਾਂਗੇ ਤੇ ਆਪਾਂ ਜਿਹੜੀ ਤੁਹਾਨੂੰ ਇੱਕ ਫ੍ਰੀ ਡੈਮੋ ਵੀ ਦੇਵਾਂਗੇ। ਅਗਰ ਤੁਸੀਂ ਸਾਡਾ ਇਹ ਕੋਰਸ ਜੁਆਇਨ ਕਰਨਾ ਚਾਹੁੰਦੇ ਆ ਤਾਂ ਤੁਸੀਂ ਹੇਠਾਂ ਦਿੱਤੇ ਗਏ ਨੰਬਰ ਤੇ ਕਾਲ ਵੀ ਕਰ ਸਕਦੇ ਆ ਤੇ ਸਾਡਾ ਕੋਰਸ ਜੁਆਇਨ ਕਰ, ਜਾਂ ਤੁਸੀਂ ਇਸ ਖੇਤਰ ਦੇ ਵਿੱਚ ਆਪਣਾ ਕੈਰੀਅਰ ਵੀ ਬਣਾਉਣਾ ਚਾਹੁੰਦੇ ਆ ਤਾਂ ਤੁਸੀਂ 30,000 ਰੁਪਏ ਤੋਂ ਲੈ ਕੇ 70,000 ਰੁਪਏ ਤੱਕ ਇੱਕ ਆਰਾਮ ਦੇ ਨਾਲ ਸੈਲਰੀ ਲੈ ਸਕਦੇ ਹੋ ਵੀਜ਼ਾ ਆਫੀਸਰ ਦੀ, ਜਾਂ ਤੁਸੀਂ ਘਰੇ ਬੈਠ ਕੇ ਕਿਸੇ ਦੀ ਫਾਈਲਿੰਗ ਕਰਕੇ ਇੱਕ ਚੰਗੇ ਪੈਸੇ ਵੀ ਕਮਾ ਸਕਦੇ ਹੋ। ਠੀਕ ਹੈ ਜੀ, ਹੁਣ ਮੈਂ ਤੁਹਾਡੇ ਤੋਂ ਛੁੱਟੀ ਮੰਗਦਾ ਹਾਂ ਤੇ ਅਗਲੀ ਵੀਡੀਓ ਦੇ ਵਿੱਚ ਹੋਰ ਇਨਫੋਰਮੇਸ਼ਨ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ।